ਮੈਨੂੰ ਸਿੱਖ ਹੋਣ ਵਾਸਤੇ ਸਰਟੀਫਿਕੇਟ ਲੈਣ ਦੀ ਲੋੜ ਨਹੀਂ, ਠੀਕ ਹੈ। ਮੈਂ ਇੱਕੋ ਹੀ ਗੱਲ ਕਹਿਣਾ, ਮੈਂ ਸਿੱਖੀ ਨੂੰ ਬਈ ਧਰਮ ਨਹੀਂ ਮੰਨਦਾ, ਸਿੱਖੀ ਧਰਮ ਨਹੀਂ। ਹੁਣ ਸਾਨੂੰ ਲੋਕ ਕਾਮਰੇਡ ਕਹਿ ਦਿੰਦੇ ਆ। ਅਸੀਂ ਜਦੋਂ ਬੰਦੀ ਸਿੰਘਾਂ ਦੀ ਗੱਲ ਮਾ ਕੇ ਕੀਤੀ ਨਾ, ਰਿਹਾਈ ਦੀ ਗੱਲ ਕੀਤੀ, ਉਦੋਂ ਅਸੀਂ ਕਾਮਰੇਡ ਵੱਜੇ। ਤੇ ਕਹੇ ਕਿਹਨਾਂ ਨੇ? ਜਿਹੜੇ ਬੰਦੇ ਗੁਰੂ ਦੇ ਨਾਂ ਦੇ ਉੱਤੇ, ਠੀਕ ਹੈ ਨਾ, ਆਪਦੀਆਂ ਜੇਬਾਂ ਭਰਦੇ ਸੀ, ਜਿਹੜੇ ਕੀ ਆ ਅੱਜ ਤੱਕ ਐਕਸਪੋਜ਼ ਹੋ ਚੁੱਕੇ ਆ। ਉਹ ਆਪਦੇ ਆਪ ਨੂੰ ਪੰਥਕ ਕਹਾਉਂਦੇ ਆ, ਤਰਨ ਤਾਰਨ ਇਲੈਕਸ਼ਨ 'ਚ ਵੀ ਮੂਹਰੇ ਹੋਏ ਫਿਰਦੇ ਆ। ਉਹ ਬੰਦੇ ਉੱਥੇ ਕੀ ਕਰਦੇ? ਉਹਨਾਂ ਦੀਆਂ ਨੰਗੀਆਂ ਦੀਆਂ ਫੋਟੋਆਂ ਵੀ ਆ ਰਹੀਆਂ ਨੇ, ਤਸਵੀਰਾਂ ਆ ਰਹੀਆਂ ਨੇ, ਸ਼ਰਾਬਾਂ ਪੀਂਦੀਆਂ ਦੀਆਂ ਤਸਵੀਰਾਂ ਆ ਰਹੀਆਂ ਨੇ। ਉਹਨਾਂ ਨੇ ਸਾਨੂੰ ਕੀ ਆ ਕਾਮਰੇਡੀ ਦਾ ਸਾਡੇ ਤੇ ਠੱਪਾ ਲਾਇਆ, ਕਿਉਂਕਿ ਉੱਥੇ ਨੰਗੀਆਂ ਕਿਰਪਾਨਾਂ ਘੁਮਾਉਣ ਵਾਲੇ ਜਿਹੜੇ ਖਾਲਿਸਤਾਨੀ ਸੀ, ਅਸੀਂ ਉਹਨਾਂ ਦੇ ਮੂਹਰੇ ਹੋ ਕੇ ਕੀ ਕਿਰਪਾਨਾਂ ਖਾਣ ਨੂੰ ਵੀ ਪਹਿਲੇ ਦਿਨ ਤਿਆਰ ਹੋ ਗਏ ਸੀ। ਉਹਨਾਂ ਨੇ ਜਾ ਕੇ ਬੈਰੀਕੇਡਾਂ ਤੋਂ ਤਲਵਾਰਾਂ ਭਰਾਈਆਂ ਤਾਂ ਮੂਹਰੇ ਹੋ ਕੇ ਮੈਂ ਸੀ ਬਾਈ, ਬਲਵਿੰਦਰ ਸੀ, ਗੁਰਪਿੰਦਰ ਸੀ, ਸਾਰੇ ਅਸੀਂ ਮੂਹਰੇ ਹੋ ਕੇ ਖੜੇ। ਤਾਂ ਅਸੀਂ ਮੂਹਰੇ ਖੜ ਕੇ ਇੱਕੋ ਗੱਲ ਕਹੀ ਸੀ, ਉਹ ਆਹੀ ਨੈਰੇਟਿਵ ਕੀ ਆ ਬੰਦੀ ਸਿੰਘਾਂ ਨੂੰ ਬਾਹਰ ਨਹੀਂ ਆਉਣ ਦਿੰਦਾ। ਅਸੀਂ ਨੰਗੀਆਂ ਕਿਰਪਾਨਾਂ ਕੱਢ ਕੇ ਸਾਬਤ ਕੀ ਕਰਦੇ ਆ? ਉਹਦਾ ਕਹਿੰਦੇ ਆ ਕਿ ਉਹ ਆਦਮਖੋਰ ਸ਼ੇਰ ਆ, ਜਦੋਂ ਬਾਹਰ ਆ ਗਿਆ ਭਾਈ ਬੰਦੇ ਮਰਵਾਊਗਾ। ਤੇ ਅਸੀਂ ਆਪ ਸਾਬਤ ਕਰਦੇ ਆ ਨੰਗੀਆਂ ਕਿਰਪਾਨਾਂ ਕੱਢ ਕੇ। ਸਾਨੂੰ ਉਹ ਨੈਰੇਟਿਵ ਨੂੰ ਤੋੜਨ ਦੀ ਲੋੜ ਸੀ, ਅਸੀਂ ਉਹ ਨੈਰੇਟਿਵ ਤੋੜਨ ਦੀ ਗੱਲ ਕਰਦੇ ਸੀ, ਅਸੀਂ ਕਾਮਰੇਡ। ਜਦੋਂ ਬਈ ਅਸੀਂ ਅਕਾਲੀਆਂ ਦੇ ਖਿਲਾਫ ਬੋਲਣਾ ਸ਼ੁਰੂ ਕੀਤਾ ਤਾਂ ਕੀ ਆ ਇਹਨਾਂ ਦਾ ਜਿਹੜਾ ਪੰਥਕ ਮੀਡੀਆ ਬਣਿਆ ਹੋਇਆ ਨਾ, ਜਿਹੜਾ ਮੈਂ ਕਿਹਾ ਖੌਤੀ ਪੰਥਕ ਮੀਡੀਆ, ਉਹਨਾਂ ਨੇ ਸਾਡੇ ਤੇ ਟੈਗ ਲਾਤੇ ਜੀ ਇਹ ਕਾਮਰੇਡ ਹੈਗੇ ਆ। ਸਾਡੇ ਮੁਲਕ ਦੇ ਸਿਸਟਮ ਨੂੰ ਤੇ ਸਾਡੇ ਸੂਬੇ ਦੇ ਸਿਸਟਮ ਨੂੰ ਬਾਂਦਰ ਚਲਾ ਰਹੇ ਆ। ਕਿ ਮੈਂ ਕਹਿਣਾ ਵੀ ਗਾਂਧੀ ਦੀ ਗੱਲ ਸਾਡੇ ਸਮਝ ਨਹੀਂ, ਗਾਂਧੀ ਬੜਾ ਸ਼ਾਤਰ ਬੰਦਾ ਸੀ, ਉਹਨੇ ਤਿੰਨ ਬਾਂਦਰਾਂ ਦੀ ਗੱਲ ਕੀਤੀ। ਉਹ ਮੈਂ ਤਾਂ ਹੀ ਕਹਿਣਾ ਕਿ ਉਹ ਬਾਂਦਰ ਮਰੇ ਨੇ, ਉਹਨਾਂ ਦੀ ਆਤਮਾ ਅੱਜ ਵੀ ਕੀ ਆ ਬਾਂਦਰਾਂ ਦੇ ਵਿੱਚ, ਤੇ ਉਹ ਬਾਂਦਰ ਸਿਸਟਮ ਤੇ ਕਾਬਜ ਨੇ। ਪਹਿਲਾ ਬਾਂਦਰ ਦੀ ਗੱਲ ਕੀਤੀ ਸੀ ਜਿਹੜਾ ਕੀ ਆ ਅੰਨਾ ਬਾਂਦਰ ਆ, ਜਿਹੜੇ ਆਪਣੇ ਕਾਨੂੰਨ ਚਲਾਉਣ ਵਾਲੇ ਲੋਕ ਨੇ, ਜੁਡੀਸ਼ਰੀ ਹੋ ਗਈ ਤੇ ਪੁਲਿਸ ਪ੍ਰਸ਼ਾਸਨ ਹੋ ਗਿਆ, ਇਹ ਸਾਰੇ ਅੱਜ ਕੀ ਆ ਗਾਂਧੀ ਦੇ ਪਹਿਲੇ ਬਾਂਦਰ ਬਣ ਗਏ। ਦੂਜਾ ਕੰਦ ਮੈਂ ਕਿ ਬਾਂਦਰ ਉਹ ਆ ਜਿਹੜਾ ਕੰਨਾਂ ਤੇ ਹੱਥ ਧਰੀ ਬੈਠਾ, ਉਹ ਕਿਹੜਾ ਗਾ? ਉਹ ਬਾਈ ਜੀ ਹੈਗੀ ਆ ਸਰਕਾਰ। ਤੀਜੇ ਕੌਣ ਨੇ ਬਾਂਦਰ? ਗਾਂਧੀ ਦਾ ਆਪਾਂ ਸਾਰਿਆਂ ਨੇ ਦੇਖਿਆ ਹੋਇਆ ਜਿਹੜਾ ਮੂੰਹ ਤੇ ਹੱਥ ਧਰੀ ਬੈਠਾ, ਉਹ ਬਾਂਦਰ ਕਿਹੜਾ? ਸਭ ਤੋਂ ਵੱਡੀ ਗੱਲ ਸਮਝਣ ਵਾਲੀ ਆ, ਉਹ ਸਾਡਾ ਲੋਕਤੰਤਰ ਦਾ ਚੌਥਾ ਥੰਮ ਕਹਾਉਣ ਵਾਲਾ ਮੀਡੀਆ। ਹੁਣ ਰੌਲਾ ਕੀ ਸੀ ਵੀ ਮੀਡੀਆ ਦਾ ਬੋਲਣਾ ਤਾਂ ਬਣਦਾ ਸੀ ਯਾਰ, ਜਿਹੜਾ ਕੀ ਆ ਮੈਂ ਚੌਥਾ ਬਾਂਦਰ ਵੀ ਅੱਜ ਕੀ ਆ ਸੋਸ਼ਲ ਮੀਡੀਆ ਤੇ ਪ੍ਰਚਾਰ ਹੋਣ ਲੱਗ ਗਿਆ, ਮੈਂ ਉਹਦੀ ਗੱਲ ਵੀ ਕੀਤੀ ਸੀ। ਚੌਥੇ ਬਾਂਦਰ ਕੌਣ ਆ? ਸਾਡੇ ਆਮ ਲੋਕ ਨੇ, ਜਿਨ੍ਹਾਂ ਦੇ ਹੱਥ 'ਚ ਕੀ ਆ ਆਹ ਮਾ ਕੇ ਫੜਾ ਰੱਖਿਆ। ਹੁਣ ਇਹਦੇ 'ਚ ਅਸੀਂ ਕੀ ਕਰ ਰਹੇ ਆ? ਇਹ 'ਚ ਅਸੀਂ ਬਾਈ ਜੀ ਕੀ ਆ ਬੁਰਾ ਦੇਖਦੇ ਆ, ਪਹਿਲਾਂ ਤਾਂ ਗੰਦ ਦਿਖਾਇਆ ਜਾਂਦਾ ਸਾਡੇ ਜਵਾਕਾਂ ਨੂੰ, ਪੋਰਨ ਪਰੋਸਿਆ ਜਾ ਰਿਹਾ। ਉਦੋਂ ਬਾਅਦ ਕੀ ਅਸੀਂ ਬੁਰਾ ਸੁਣਦੇ ਵੀ ਆ ਇਹਦੇ ਤੇ, ਠੀਕ ਹੈ ਨਾ, ਤੇ ਬੁਰਾ ਬੋਲਦੇ ਵੀ ਆ। ਸਭ ਤੋਂ ਵੱਡੀ ਗੱਲ ਇਹ ਆ, ਲੋਕ ਸਾਨੂੰ ਸੋਸ਼ਲ ਮੀਡੀਆ ਤੇ ਬਾਈ ਜੀ ਗਾਲਾਂ ਬਹੁਤ ਦਿੰਦੇ ਆ, ਪਰ ਮੈਂ ਕੀ ਆ ਬਾਬੇ ਨਾਨਕ ਨਹੀਂ ਦੇਖਦੇ ਆ ਵੀ ਸਾਨੂੰ ਯਾਰ ਉਦੋਂ ਤਾਂ ਕੀ ਆ ਅਸੀਂ ਬਾਬਾ ਨਾਨਕ ਕੀ ਆ ਅਸੀਂ ਪ੍ਰਮਾਤਮਾ ਮੰਨਦੇ, ਰੱਬ ਮੰਨਦੇ ਆ, ਉਹਨੂੰ ਨਹੀਂ ਲੋਕਾਂ ਨੇ ਬਖਸ਼ਿਆ। ਤਾਂ ਗਾਲਾਂ ਕੀ ਆ, ਮੈਂ ਕਹਿਣਾ ਵੀ ਕਈ ਬੰਦੇ ਗਾਲਾਂ ਕਰਕੇ ਕੀ ਆ ਕੁਝ ਬੋਲਦੇ ਨਹੀਂ, ਪਰ ਲੋਕਾਂ ਦੇ ਦਿਲ 'ਚ ਅੱਗ ਬਹੁਤ ਆ। ਅਸੀਂ ਉਂਗਲੀ ਚਕਾਉਣੀ ਆ, ਉਂਗਲ ਲਾਉਣੀ ਆ, ਤੇ ਉਂਗਲ ਚਕਾਉਣੀ ਕਿੰਨਾ ਤੇ ਜਿਹੜੇ ਅਸਲ ਦੇ ਵਿੱਚ ਯਾਰ ਦੁਸ਼ਮਣ ਨੇ, ਜਿਨ੍ਹਾਂ ਨੇ ਪੰਜਾਬ ਨੂੰ ਉਜਾੜਿਆ। ਉਂਗਲ ਕਿਹਦੇ ਚੱਕਣੀ ਆ ਉਹ ਵੀ ਸਾਨੂੰ ਪਤਾ ਹੋਵੇ। ਤੇ ਲਾਸਟ ਦੇ ਵਿੱਚ ਜਿਹੜੀ ਹੈਗੀ ਆ ਅਖੀਰਲੀ ਬਾਈ ਉਂਗਲ ਖੜੀ ਕਰਾਉਣੀ ਆ। ਉਂਗਲ ਖੜੀ ਮੂਸੇ ਵਾਲੇ ਨੇ ਕੀਤੀ ਸੀ ਤਾਂ ਪੱਟ ਤੇ ਥਾਪੀ ਮਾਰ ਕੇ ਉਂਗਲ ਚੱਕਦਾ ਸੀ ਨਾ। ਉਹ ਉਂਗਲ ਚੱਕਣ ਦਾ ਮਤਲਬ ਕੀ ਸੀ? ਉਹ ਆਪ ਹੀ ਕਹਿਣਾ ਕਿ ਪ੍ਰਮਾਤਮਾ ਦੀ ਉਹ ਕਰਦਾ ਸੀ। ਮੈਂ ਕਹਿੰਦਾ ਉਂਗਲ ਚੱਕਣ ਦਾ ਮਤਲਬ ਕੀ ਸੀ? ਮੈਂ ਆ ਗਿਆ ਭਾਈ। ਤਾਂ ਮੈਂ ਕਹਿਣਾ ਵੀ ਪੰਜਾਬ ਦੇ ਲੋਕ ਉਂਗਲ ਚੱਕ ਕੇ ਕਹਿਣ ਵੀ ਯਾਰ ਸਾਨੂੰ ਹਰ ਮਸਲੇ ਦਾ ਪਤਾ। ਮੈਂ ਨਹੀਂ ਚਾਹੁੰਦਾ ਕਿ ਪੰਜਾਬ 'ਚ ਸਾਡੀ ਸਰਕਾਰ ਬਣੇ, ਨਾ ਹੀ ਕੀ ਆ ਮੈਂ ਕੋਈ ਇਲੈਕਸ਼ਨ ਲੜਨ ਦੀ ਮਾ ਕੇ ਗੱਲ ਕਰਦਾ, ਮੈਂ ਲੋਕਾਂ ਨੂੰ ਅਵੇਅਰ ਕਰਨਾ, ਮੈਂ ਕੋਈ ਸਿਆਸੀ ਮਾ ਕੇ ਪਾਰੀ ਖੇਡਣ ਵਾਸਤੇ ਜਾਂ ਸਿਆਸੀ ਮਾ ਕਰਨ ਵਾਸਤੇ ਨਹੀਂ ਕਹਿੰਦਾ, ਪਰ ਠੀਕ ਆ ਹੱਲ ਸਿਆਸਤ ਹੈਗੀ ਆ।
ਸਾਡਾ ਸੰਵਿਧਾਨ ਪਿਆ ਸਾਡੇ ਕੋਲੇ। ਮੈਂ ਸੰਵਿਧਾਨ ਉਹਦੀ ਗੱਲ ਨਹੀਂ ਕਰਦਾ ਸੰਤਾਲੀ ਵਾਲੀ ਦੀ, ਮੈਂ ਸੰਵਿਧਾਨ ਦੀ ਗੱਲ ਕਰਦਾ ਗੁਰੂ ਗ੍ਰੰਥ ਸਾਹਿਬ ਜਿਹੜਾ ਸਾਡਾ ਸੰਵਿਧਾਨ ਆ, ਸਾਡਾ ਗੁਰੂ ਸਾਨੂੰ ਜਿਹੜੀ ਕੀ ਆ ਰੋਸ਼ਨੀ ਦਿਖਾ ਕੇ ਗਿਆ। ਮੈਂ ਇੱਕੋ ਗੱਲ ਕਹਿਣਾ ਬਈ ਵੀ ਸਿਸਟਮ ਬੰਦੇ ਨੂੰ ਬਚਾਉਂਦਾ, ਬੰਦਾ ਨਹੀਂ ਬਚਾਉਂਦਾ। ਅਸੀਂ ਸਿਸਟਮ ਹੀ ਕੀ ਇਸ ਤਰੀਕੇ ਨਾਲ ਜੇ ਖੜਾ ਕਰ ਲਈਏ, ਉਹਦੇ ਵਿੱਚ ਰੁਪਿੰਦਰ ਬੇਈਮਾਨ ਹੋਵੇ ਤਾਂ ਬਈ ਆਪਣੇ ਆਪ ਬਾਹਰ ਹੋ ਜੇ। ਉਹਦਾ ਇੱਕ ਛੋਟੀ ਜਿਹੀ ਮੈਂ ਐਗਜ਼ਾਮਪਲ ਦੱਸ ਦਿੰਦਾ। ਸਾਡੇ ਗੁਰੂ ਨੇ ਸਾਨੂੰ ਇੱਕ ਕੀ ਆ ਫਰਮਾਨ ਜਾਰੀ ਕੀਤਾ ਸੀ ਗੁਰੂ ਸਾਹਿਬ ਦੇ ਹੁਕਮਨਾਮੇ 'ਚ ਨਾ, ਦਸਵੇਂ ਪਾਤਸ਼ਾਹ ਦੇ ਹੁਕਮਨਾਮਾ ਜਿਹੜਾ ਸੀਗਾ ਉਹਨਾਂ 'ਚ ਮਸੰਦ ਪ੍ਰਥਾ ਜਦੋਂ ਬੰਦ ਕਰਤੀ ਸੀ, ਜਦੋਂ ਮਸੰਦ ਸਾਡੇ ਬੇਈਮਾਨ ਹੋ ਗਏ ਸੀ ਅੱਜ ਵਾਲਿਆਂ ਨੂੰ, ਤਾਂ ਉਹਨਾਂ ਨੇ ਇੱਕ ਗੱਲ ਕਹੀ ਸੀ, ਕਹਿੰਦਾ ਵੀ ਘਰ ਘਰ ਗੋਲਕ ਲੱਗ ਜੇ। ਸਾਡਾ ਕਨਸੈਪਟ ਇਹ ਆ ਬਈ ਗੋਲਕ ਘਰ ਘਰ ਲੱਗਣ ਦਾ ਮਤਲਬ ਕੀ ਆ?
ਕਿਸੇ ਵੀ ਸੂਬੇ ਦੀ ਤਰੱਕੀ ਜਾਂ ਫਿਰ ਉਹ ਸੂਬਾ ਨਿਘਾਰ ਵੱਲ ਜਾ ਰਿਹਾ, ਜਦੋਂ ਇਹ ਤੇ ਸਵਾਲ ਖੜਾ ਹੁੰਦਾ ਤਾਂ ਇੱਕ ਜਵਾਬ ਜਿਹੜਾ ਉਹ ਸਾਹਮਣੇ ਆਉਂਦਾ, ਉਹ ਜਵਾਬ ਹੁੰਦਾ ਆ ਸਿਸਟਮ, ਕਿ ਇਸ ਸਭ ਦੇ ਲਈ ਪੂਰਨ ਰੂਪ ਦੇ ਵਿੱਚ ਜ਼ਿੰਮੇਵਾਰ ਸਿਸਟਮ ਹੈ। ਤੇ ਜੇਕਰ ਇੱਕ ਗੱਲ ਹੋਰ ਚੱਲਦੀ ਹੈ ਪੰਜਾਬ ਦੇ ਲਈ ਕਿ ਭਾਈ ਪੰਜਾਬ ਦੀ ਜਵਾਨੀ ਵਿਦੇਸ਼ਾਂ ਦੇ ਵੱਲ ਕੂਚ ਕਰ ਰਹੀ ਹੈ, ਵਿਦੇਸ਼ਾਂ ਦੇ ਵੱਲ ਜਿਹੜੀ ਉਹ ਜਾ ਰਹੀ ਹੈ, ਤੇ ਜਦ ਐਨ ਆਰ ਆਈਆਂ ਦੇ ਨਾਲ ਗੱਲਬਾਤ ਹੁੰਦੀ ਹੈ ਕਿ ਭਾਈ ਪੰਜਾਬ ਦੇ ਨਾਲੋਂ ਵਿਦੇਸ਼ਾਂ ਦੇ ਵਿੱਚ ਤੁਹਾਨੂੰ ਕਿਹੜੀ ਚੀਜ਼ ਆ ਜਿਹੜੀ ਉਹ ਭਾਉਂਦੀ ਆ, ਤਾਂ ਉਹ ਕਹਿੰਦੇ ਨੇ ਕਿ ਸਿਸਟਮ, ਕਿ ਸਿਸਟਮ ਜੈਸਾ ਵਿਦੇਸ਼ਾਂ ਦੇ ਵਿੱਚ ਆ ਵੈਸਾ ਸਿਸਟਮ ਸਾਡੇ ਹਿੰਦੁਸਤਾਨ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ ਜਿਹੜਾ ਆ ਉਹ ਨਹੀਂ ਆ। ਤੇ ਆਉਣ ਵਾਲੀ ਇੱਕ ਤਰੀਕ ਨੂੰ ਪੰਜਾਬ ਦੇ ਇਸੇ ਸਿਸਟਮ ਤੇ ਲੁਧਿਆਣੇ ਦੇ ਵਿੱਚ ਗੱਲ ਹੋ ਰਹੀ ਆ। ਅੱਜ ਪੰਜਾਬ ਦੇ ਸਿਸਟਮ ਬਾਰੇ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਆਖਰ ਸਿਸਟਮ ਸਿਸਟਮ ਦੇ ਵਿੱਚ ਫਰਕ ਕੀ ਆ, ਵਿਦੇਸ਼ਾਂ ਦਾ ਸਿਸਟਮ ਤੇ ਪੰਜਾਬ ਦਾ ਸਿਸਟਮ, ਤੇ ਇਹਨੂੰ ਸਿਸਟਮ ਨੂੰ ਚਲਾਉਣ ਵਾਲੇ ਕੌਣ ਨੇ ਜਿਹੜੇ ਇਹ ਨਹੀਂ ਚਾਹੁੰਦੇ ਕਿ ਪੰਜਾਬ ਦੀ ਤਰੱਕੀ ਵਿਦੇਸ਼ਾਂ ਵਾਂਗ ਹੋਵੇ ਤੇ ਵਿਦੇਸ਼ਾਂ 'ਚ ਬੈਠੇ ਪੰਜਾਬ ਦੇ ਲੋਕ ਜਿਹੜੇ ਨੇ ਪੰਜਾਬ ਨੂੰ ਛੱਡ ਕੇ ਗਏ ਨੇ ਉਹ ਵੀ ਵਾਪਸ ਪੰਜਾਬ ਵੱਲ ਪਰਤਣ। ਇਸ ਬਾਬਤ ਗੱਲਬਾਤ ਕਰਾਂਗੇ। ਮੇਰੇ ਨਾਲ ਲੋਕ ਅਧਿਕਾਰ ਲਹਿਰ ਤੋਂ ਬਾਈ ਰੁਪਿੰਦਰ ਹੋਣਗੇ। ਸਭ ਤੋਂ ਪਹਿਲਾਂ ਸਵਾਗਤ ਕਰੀਏ, ਫਿਰ ਅਗਲੀ ਗੱਲਬਾਤ ਵਧਾਂਗੇ। ਬਾਈ ਜੀ ਸਵਾਗਤ rmb television ਤੇ।
R M B television ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਿਸਟਮ ਨੂੰ ਲੈ ਕੇ ਪਿਛਲੇ ਦਿਨਾਂ 'ਚ ਤੁਸੀਂ ਵੀ ਇੱਕ ਵੀਡੀਓ ਜਿਹੜੀ ਆ ਸਾਂਝੀ ਕੀਤੀ, ਮੈਂ ਚਾਹੂੰਗਾ ਕਿ ਸਿਸਟਮ ਨੂੰ ਸਮਝਾਇਓ ਜ਼ਰੂਰ, ਕਿਉਂਕਿ ਸਿਸਟਮ ਆਖਰਕਾਰ ਸਵਾਲ ਆ ਕੇ ਕੜੀ ਆ ਕੇ ਸਿਸਟਮ ਤੇ ਖੜ ਜਾਂਦੀ ਆ ਕਿ ਭਾਈ ਮਾੜਾ ਆ ਤਾਂ ਸਿਸਟਮ ਹੈ, ਦੇਸ਼ ਤਰੱਕੀ ਨਹੀਂ ਕਰ ਰਿਹਾ ਤਾਂ ਸਿਸਟਮ ਹੈ, ਦੇਸ਼ ਨਿਘਾਰ ਵੱਲ ਜਾ ਰਿਹਾ ਤਾਂ ਸਾਡਾ ਸਿਸਟਮ ਮਾੜਾ। ਇਹ ਚਲਾਉਂਦਾ ਕੌਣ ਆ ਸਿਸਟਮ ਨੂੰ? ਆਖਰ ਐਸਾ ਸਿਸਟਮ ਕਿਉਂ ਵਿਗੜਿਆ ਪਿਆ?
ਸਭ ਤੋਂ ਵੱਡੀ ਗੱਲ ਬਈ ਮੈਂ ਕਹਿਣਾ ਲੋਕ ਵੀ ਇਹ ਗੱਲ ਨਾਲ ਮੇਰੇ ਨਾਲ ਐਗਰੀ ਕਰਨਗੇ, ਸਾਡੇ ਮੁਲਕ ਦੇ ਸਿਸਟਮ ਨੂੰ ਤੇ ਸਾਡੇ ਸੂਬੇ ਦੇ ਸਿਸਟਮ ਨੂੰ ਬਾਂਦਰ ਚਲਾ ਰਹੇ ਆ।
ਹੂੰ
ਮੈਂ ਇਸੇ ਕਰਕੇ ਪਿਛਲੇ ਦਿਨੀ ਪੋਸਟ ਪਾਈ ਸੀ ਕਿ ਮੈਂ ਕਹਿਣਾ ਵੀ ਗਾਂਧੀ ਦੀ ਗੱਲ ਸਾਡੇ ਸਮਝ ਨਹੀਂ, ਗਾਂਧੀ ਬੜਾ ਸ਼ਾਤਰ ਬੰਦਾ ਸੀ, ਉਹਨੇ ਤਿੰਨ ਬਾਂਦਰਾਂ ਦੀ ਗੱਲ ਕੀਤੀ।
ਹੂੰ
ਉਹ ਮੈਂ ਤਾਂ ਹੀ ਕਹਿਣਾ ਕਿ ਉਹ ਬਾਂਦਰ ਮਰੇ ਨਹੀਂ, ਉਹਨਾਂ ਦੀ ਆਤਮਾ ਅੱਜ ਵੀ ਕੀ ਆ ਬਾਂਦਰਾਂ ਦੇ ਵਿੱਚ, ਤੇ ਉਹ ਬਾਂਦਰ ਸਿਸਟਮ ਤੇ ਕਾਬਜ ਨੇ।
ਹੂੰ
ਕਿਹੜੇ ਬਾਂਦਰ ਨੇ? ਸਭ ਤੋਂ ਮੈਂ ਪਹਿਲਾਂ ਬਾਂਦਰ ਦੀ ਗੱਲ ਕੀਤੀ ਸੀ ਜਿਹੜਾ ਕੀ ਆ ਅੰਨਾ ਬਾਂਦਰ ਆ।
ਹੂੰ
ਅੰਨਾ ਬਾਂਦਰ ਕਹਿੰਦਾ ਕਿ ਬੁਰਾ ਦੇਖਣਾ ਨਹੀਂ। ਉਹ ਭਾਈ ਬੁਰਾ ਦੇਖਣਾ ਸੀ ਕਿਹਨਾਂ ਨੇ?
ਹੂੰ
ਮੈਂ ਕਹਿਣਾ ਵੀ ਸਿਆਸ ਆਪਣਾ ਜਿਹੜੇ ਜੁਡੀਸ਼ਰੀ ਬੈਠੀ ਆ, ਇਹਨਾਂ ਦਾ ਹੱਕ ਸੀਗਾ ਮਾੜਾ ਦੇਖਣਾ।
ਹੂੰ
ਉਦੋਂ ਬਾਅਦ ਜਿਹੜਾ ਪੁਲਿਸ ਪ੍ਰਸ਼ਾਸਨ ਹੈਗਾ, ਇਹਨਾਂ ਦਾ ਕੰਮ ਕੀ ਸੀਗਾ? ਕ੍ਰਾਈਮ ਨੂੰ ਫੜਨਾ, ਮਾੜਾ ਦੇਖਣਾ।
ਹੂੰ
ਪਰ ਇਹਨਾਂ ਨੇ ਕੀ ਅੱਖਾਂ ਤੇ ਪੱਟੀ ਧਰ ਲਈ। ਸਭ ਤੋਂ ਪਹਿਲਾ ਬਾਂਦਰ ਅੱਜ ਕਿਹੜੇ ਆ? ਕਾਨੂੰਨ ਘਾੜੇ, ਜਿਹੜੇ ਆਪਣੇ ਕਾਨੂੰਨ ਚਲਾਉਣ ਵਾਲੇ ਲੋਕ ਨੇ, ਜੁਡੀਸ਼ਰੀ ਹੋ ਗਈ ਤੇ ਪੁਲਿਸ ਪ੍ਰਸ਼ਾਸਨ ਹੋ ਗਿਆ, ਇਹ ਸਾਰੇ ਅੱਜ ਕੀ ਆ ਗਾਂਧੀ ਦੇ ਪਹਿਲੇ ਬਾਂਦਰ ਬਣ ਗਏ, ਕਿਉਂਕਿ ਸ਼ਾਤਰ ਲੋਕ ਸੀ, ਗਾਂਧੀ ਨੂੰ ਸਮਝ ਗਏ।
ਹੂੰ ਹੂੰ
ਦੂਜਾ ਬਾਂਦਰ ਜਿਹੜਾ ਗਾਂਧੀ ਦਾ ਹੈਗਾ, ਅਸੀਂ ਗੱਲ ਕਰਦੇ ਆ ਦੂਜਾ ਕੰਨ ਮੈਂ ਕਿ ਬਾਂਦਰ ਉਹ ਆ ਜਿਹੜਾ ਕੰਨਾਂ ਤੇ ਹੱਥ ਧਰੀ ਬੈਠਾ, ਉਹ ਕਿਹੜਾ ਗਾ? ਉਹ ਬਾਈ ਜੀ ਹੈਗੀ ਆ ਸਰਕਾਰ।
ਪਰ ਸਰਕਾਰ ਨੇ ਭਾਈ ਕੀ ਆ ਮਾੜਾ ਸੁਣਨਾ ਕਿਉਂ ਨਹੀਂ ਹੁੰਦਾ? ਸਰਕਾਰ ਨਹੀਂ ਮਾੜਾ ਸੁਣਨਾ ਹੁੰਦਾ। ਉਹ ਲੋਕ ਬਿਲਕੀ ਜਾਂਦੇ ਆ, ਭੁੱਖੇ ਮਰੀ ਜਾਂਦੇ ਆ, ਬੇਰੁਜ਼ਗਾਰ ਬੈਠੇ ਆ, ਬਿਨਾਂ ਇਲਾਜ ਤੋਂ ਮਰੀ ਜਾਂਦੇ ਆ, ਕੋਈ ਜਵਾਕਾਂ ਨੂੰ ਕੋਈ ਐਜੂਕੇਸ਼ਨ ਸਿਸਟਮ ਨਹੀਂ, ਲੋਕ ਕੀ ਆ ਤਰਾਹ ਤਰਾਹ ਕਰੀ ਜਾਂਦੇ ਆ। ਸਰਕਾਰ ਨੇ ਕੰਨਾਂ ਤੇ ਹੱਥ ਧਰ ਲਿਆ, ਉਹ ਗਾਂਧੀ ਦੇ ਦੂਜੇ ਬਾਂਦਰ ਨੇ, ਠੀਕ ਹੈ ਨਾ? ਉਹ ਵੀ ਮਾ ਕੇ ਗਾਂਧੀ ਦੀ ਚਾਲ ਕੀ ਆ ਵਾਕਫਕਾਰ ਸੀਗੇ। ਤੀਜੇ ਕੌਣ ਨੇ? ਤੀਜੇ ਬਾਈ ਜੀ ਹੈਗੇ ਆ ਆਪਣੇ ਜਿਹੜੇ ਬਾਂਦਰ ਗਾਂਧੀ ਦਾ ਆਪਾਂ ਸਾਰਿਆਂ ਨੇ ਦੇਖਿਆ ਹੋਇਆ, ਜਿਹੜਾ ਮੂੰਹ ਤੇ ਹੱਥ ਧਰੀ ਬੈਠਾ। ਉਹ ਬਾਂਦਰ ਕਿਹੜਾ? ਸਭ ਤੋਂ ਵੱਡੀ ਗੱਲ ਸਮਝਣ ਵਾਲੀ ਆ, ਉਹ ਸਾਡਾ ਲੋਕਤੰਤਰ ਦਾ ਚੌਥਾ ਥੰਮ੍ਹ ਕਹਾਉਣ ਵਾਲਾ ਮੀਡੀਆ। ਹੁਣ ਰੌਲਾ ਕੀ ਸੀ ਵੀ ਮੀਡੀਆ ਦਾ ਬੋਲਣਾ ਤਾਂ ਬਣਦਾ ਸੀ ਯਾਰ। ਅੱਜ ਜੋ ਹਾਲਾਤ ਬਣੇ ਖੜੇ ਆ, ਹੁਣ ਅਸੀਂ ਮੀਡੀਆ ਨੂੰ ਗੋਦੀ ਮੀਡੀਆ ਕਹਿਣਾ ਕਿਉਂ ਸ਼ੁਰੂ ਕਰਤਾ? ਕਿਉਂਕਿ ਸਾਰੇ ਜਾ ਕੇ ਬੁੱਕਲ 'ਚ ਬਹਿ ਗਏ ਪਹਿਲੇ ਦੋਨੇ ਬਾਂਦਰਾਂ ਦੇ। ਰੌਲਾ ਇਹ ਆ ਵੀ ਸਿਸਟਮ ਨੂੰ ਹੁਣ ਚਲਾ ਕੌਣ ਰਿਹਾ? ਤਿੰਨ ਬਾਂਦਰਾਂ ਦੇ ਹੱਥ ਦਿੱਤਾ ਹੋਇਆ ਸਿਸਟਮ ਆ, ਪਰ ਅਕਸਰ ਉਹਨੂੰ ਚਲਾਉਣ ਉਹੀ ਲੋਕ ਰਹੇ ਆ ਜਿਹੜੇ ਗਾਂਧੀ ਨੂੰ ਚਲਾਉਂਦੇ ਸੀ। ਬਾਈ ਜੀ ਗਾਂਧੀ ਕਿਹਦੇ ਇਸ਼ਾਰਿਆਂ ਤੇ ਚੱਲਦਾ ਸੀ? ਗਾਂਧੀ ਵੀ ਕਾਰਪੋਰੇਟਾਂ ਦੇ ਇਸ਼ਾਰਿਆਂ ਤੇ ਚੱਲਦਾ ਸੀ। ਜੇ ਕਦੇ ਹਿਸਟਰੀ ਫਰੋਲੋਗੇ ਨਾ, ਬਿਰਲਾ ਹਾਊਸ 'ਚ ਐਵੇਂ ਨਹੀਂ ਗਾਂਧੀ ਰਹਿੰਦਾ ਸੀ। ਬਿਰਲਾ ਹਾਊਸ ਕਿਹਦਾ ਸੀ? ਆ ਬਿਰਲਾ ਗਰੁੱਪ ਵਾਲਿਆਂ ਦਾ, ਜਿਹੜਾ ਅੱਜ ਵੀ ਜਿਹਦੇ ਨਾਂ ਤੇ ਚੱਲਦਾ। ਬਹੁਤ ਵੱਡੇ ਬਿਜ਼ਨਸ ਘਰਾਣੇ ਸੀਗੇ, ਬੜਾ ਤਕੜਾ ਕੀ ਉਹਨੂੰ ਮਕਾਨ ਰਹਿਣ ਵਾਸਤੇ ਦਿੱਤਾ ਗਿਆ ਸੀ, ਉਹ ਗਾਂਧੀ ਦਾ ਘਰ ਸੀ। ਹੁਣ ਮਸਲਾ ਇਹ ਆ ਵੀ ਗਾਂਧੀ ਦੀ ਜਿਹੜੀ ਮੈਂ ਕਿ ਤਰੀਕਾ ਸੀ ਨਾ, ਹੁਣ ਜਿਵੇਂ ਮੈਂ ਉਹ ਗਾਂਧੀ ਕੀ ਲੋਕਾਂ ਦੇ ਦਿਮਾਗਾਂ ਨਾਲ ਖੇਡਿਆ। ਹੁਣ ਗਾਂਧੀ ਕੀ ਆ ਸਾਈਕੋਲੋਜੀ ਸਮਝਦਾ ਸੀਗਾ। ਸਾਈਕੋਲੋਜੀ ਮੈਂ ਲੋਕਾਂ ਨਾਲ ਛੋਟੀ ਜਿਹੀ ਐਗਜ਼ਾਮਪਲ ਦਿੰਦਾ, ਮੈਂ ਤੁਹਾਨੂੰ ਗੱਲ ਕਰਦਾ ਲੋਕਾਂ ਨਾਲ ਵੀ ਕਾਲੇ ਸੇਬ ਬਾਰੇ ਸੋਚਣਾ ਨਹੀਂ, ਤਾਂ ਸਾਰੇ ਦਿਮਾਗ 'ਚ ਕੀ ਆ ਸੇਬ ਕਾਲਾ ਹੋ ਜਾਊਗਾ। ਹੁਣ ਮਸਲਾ ਕੀ ਆ, ਗਾਂਧੀ ਕਹਿੰਦਾ ਸੀ ਬੁਰਾ ਦੇਖਣਾ ਨਹੀਂ, ਬੁਰਾ ਉਹ ਕਰਨਾ ਨਹੀਂ। ਤਾਂ ਅੱਜ ਦਾ ਜਿਹੜਾ ਮੈਂ ਕਿ ਹੈਗਾ ਜਿਹੜਾ ਕੀ ਆ, ਮੈਂ ਚੌਥਾ ਬਾਂਦਰ ਵੀ ਅੱਜ ਕੀ ਆ ਸੋਸ਼ਲ ਮੀਡੀਆ ਤੇ ਪ੍ਰਚਾਰ ਹੋਣ ਲੱਗ ਗਿਆ, ਮੈਂ ਉਹਦੀ ਗੱਲ ਵੀ ਕੀਤੀ ਸੀ। ਚੌਥੇ ਬਾਂਦਰ ਕੌਣ ਆ? ਸਾਡੇ ਆਮ ਲੋਕ ਨੇ, ਜਿਨ੍ਹਾਂ ਦੇ ਹੱਥ 'ਚ ਕੀ ਆ ਆਹ ਮੈਂ ਕਿ ਫੜਾ ਰੱਖਿਆ। ਹੁਣ ਇਹਦੇ 'ਚ ਅਸੀਂ ਕੀ ਕਰ ਰਹੇ ਆ? ਇਹ 'ਚ ਅਸੀਂ ਬਾਈ ਜੀ ਕੀ ਆ ਬੁਰਾ ਦੇਖਦੇ ਆ, ਪਹਿਲਾਂ ਤਾਂ ਗੰਦ ਦਿਖਾਇਆ ਜਾਂਦਾ ਸਾਡੇ ਜਵਾਕਾਂ ਨੂੰ, ਪੋਰਨ ਪਰੋਸਿਆ ਜਾ ਰਿਹਾ। ਉਦੋਂ ਬਾਅਦ ਕੀ ਅਸੀਂ ਬੁਰਾ ਸੁਣਦੇ ਵੀ ਆ ਇਹਦੇ ਤੇ, ਠੀਕ ਹੈ ਨਾ, ਤੇ ਬੁਰਾ ਬੋਲਦੇ ਵੀ ਆ। ਸਭ ਤੋਂ ਵੱਡੀ ਗੱਲ ਇਹ ਆ ਮੈਂ ਕਿ ਜਿਹੜਾ ਬੁਰਾ ਬੋਲਣਾ ਉਹ ਸਭ ਤੋਂ ਮਾੜਾ। ਹੁਣ ਰੌਲਾ ਇਹ ਆ ਵੀ ਇਹਨੂੰ ਚਲਾ ਕੌਣ ਰਿਹਾ? ਉਹੀ ਗੱਲ ਹੈ, ਕਾਰਪੋਰੇਟ ਉਦੋਂ ਵੀ ਕੀ ਆ ਕਾਬਜ ਸੀ, ਕਾਰਪੋਰੇਟ ਅੱਜ ਵੀ ਕਾਬਜ ਆ। ਗਾਂਧੀ ਵਰਗੇ ਉਹਨਾਂ ਦੇ ਹੱਥਾਂ 'ਚ ਖੇਡਦੇ ਸੀ। ਗਾਂਧੀ ਵਰਗੇ ਉਦੋਂ ਵੀ ਕੀ ਆ ਵਿਰੋਧੀ ਸੀਗੇ ਭਗਤ ਸਿੰਘ ਵਰਗਿਆਂ ਦੇ। ਉਹ ਚਾਹੁੰਦੇ ਨਹੀਂ ਸੀ ਕਿ ਭਗਤ ਸਿੰਘ ਵਰਗੇ ਜਜ਼ਬੇ ਵਾਲੇ ਲੋਕ ਅੱਗੇ ਆਉਣ, ਤੇ ਉਹਨਾਂ ਲੋਕਾਂ ਨੂੰ ਦਬਾਉਣ ਖਾਤਰ ਜੋ ਸਿਸਟਮ ਗਾਂਧੀ ਨੇ ਤਿਆਰ ਕੀਤਾ, ਉਹ ਸਿਸਟਮ ਅੱਜ ਤੱਕ ਤੁਰਿਆ ਆਉਂਦਾ।
ਤੁਹਾਨੂੰ ਕੀ ਲੱਗਦਾ ਫਿਰ ਇਹ ਸਿਸਟਮ, ਜਿਵੇਂ ਤੁਸੀਂ ਕਿਹਾ ਵੀ ਮੀਡੀਆ ਇਸ ਚੀਜ਼ ਦੇ ਉੱਪਰ ਚੁੱਪ ਰਿਹਾ, ਸਰਕਾਰ ਜਿਹੜੀ ਹੈਗੀ ਆ ਉਹ ਉਹ ਨਹੀਂ ਕੁਝ ਬੋਲਦੀ, ਸਰਕਾਰ ਤੇ ਜੁਡੀਸ਼ੀਅਲ ਦੀ ਗੱਲ ਕਰੀ ਜਾਂ ਮਤਲਬ ਇਹ ਤਿੰਨਾਂ ਚੀਜ਼ਾਂ ਦੀ ਗੱਲ ਕਰੀ ਕਿ ਤਿੰਨੇ ਚੀਜ਼ਾਂ ਜਿਹੜੀਆਂ ਚੁੱਪ ਨੇ, ਤਾਂ ਫਿਰ ਇਸ ਚੀਜ਼ ਨੂੰ ਸੁਧਾਰਿਆ ਕਿਵੇਂ ਜਾ ਸਕਦਾ ਜਾਂ ਇਹ ਮੰਨ ਮੰਨਿਆ ਜਾ ਸਕਦਾ ਕਿ ਸਿਸਟਮ ਸੁਧਾਰਿਆ ਜਾ ਸਕਦਾ?
ਬਿਲਕੁਲ ਬਾਈ, ਸਭ ਤੋਂ ਪਹਿਲਾਂ ਤਾਂ ਨਾ ਮੈਂ ਕਹਿਣਾ ਵੀ ਇੱਕੋ ਹੀ ਗੱਲ ਆ, ਸਾਡੇ ਗੁਰੂ ਨੇ ਵੀ ਸਾਨੂੰ ਕੀ ਸ਼ਬਦ ਨਾਲ ਜੋੜਿਆ ਸੀ। ਸਾਨੂੰ ਕੀ ਸਭ ਤੋਂ ਪਹਿਲਾਂ ਤਾਂ ਸਾਨੂੰ ਗੁਰਬਾਣੀ ਸਮਝਣੀ ਪਊ। ਮੈਂ ਕਹਿੰਦਾ ਗੁਰਬਾਣੀ ਤੁਹਾਨੂੰ ਸਾਰੇ ਕਾਹੇ ਦਾ ਹੱਲ ਦੇ ਜੂਗੀ। ਸਭ ਤੋਂ ਪਹਿਲਾਂ ਕੀ ਆ, ਸਾਨੂੰ ਬੌਧਿਕ ਤੌਰ ਤੇ ਕੰਗਾਲ ਜਿਹੜਾ ਕੀਤਾ ਗਿਆ, ਸਾਨੂੰ ਉਹ ਚੀਜ਼ ਨੂੰ ਸਮਝਣਾ ਪੈਣਾ। ਹੁਣ ਸਿਸਟਮ ਲੋਕਾਂ ਦੇ ਕੀ ਆ ਲਗਭਗ ਸਮਝ ਆ ਗਿਆ, ਸਿਸਟਮ ਨੂੰ ਚਲਾਉਣ ਵਾਲੇ ਲੋਕਾਂ ਦੀ ਸਾਨੂੰ ਸਮਝ ਆ ਗਈ ਵੀ ਉਹ ਚਲਾ ਕਿਵੇਂ ਰਹੇ ਆ। ਤਾਂ ਹੁਣ ਸਿਰਫ ਕੀ ਆ ਲੋਕਾਂ ਨੂੰ ਪਾਸੇ ਕਰਨ ਦਾ ਤਰੀਕਾ ਕਾਰ ਕੱਢਣਾ, ਉਹ ਘੜਨ ਵਾਸਤੇ ਅਸੀਂ ਲੋਕਾਂ ਨੂੰ ਇੱਕ ਤਰੀਕ ਨੂੰ ਆਵਾਜ਼ ਦੇ ਰਹੇ ਹਾਂ। ਇੱਕ ਨਵੰਬਰ ਨੂੰ ਜਿੱਦੇ ਪੰਜਾਬ ਦਾ ਉਜਾੜਾ ਮੈਂ ਕਹਿਣਾ ਸ਼ੁਰੂ ਕੀਤਾ ਗਿਆ ਉੱਨੀ ਸੌ ਛਿਆਹਠ ਤੋਂ, ਉਸੇ ਦਿਨ ਅਸੀਂ ਪ੍ਰੋਗਰਾਮ ਇਸੇ ਕਰਕੇ ਰੱਖਿਆ ਗਿਆ। ਉਸ ਦਿਨ ਪੰਜਾਬ ਨੂੰ ਬਚਾਉਣ ਵਾਸਤੇ ਅਸੀਂ ਪਹਿਲਾਂ ਵੀ ਅਕਸਰ ਗੱਲ ਕਰਦੇ ਹੁੰਦੇ ਆ ਵੀ ਮੇਰੀ ਮਦਦ ਬਾਈ ਜੀ ਕੋਈ ਬੰਦਾ ਨਹੀਂ ਆ ਕੇ ਕਰੂਗਾ।
ਮੇਰੇ ਨਾਲ ਖੜਨਾ ਕਿਹਨੇ ਹੁੰਦਾ? ਲੋਕਾਂ ਨਾਲ ਸਿਸਟਮ ਨੇ ਖੜਨਾ ਹੁੰਦਾ। ਅਸੀਂ ਖਾਲਸਾ ਰਾਜ ਦੀ ਗੱਲ ਕਰਦੇ ਹਾਂ, ਖਾਲਸਾ ਰਾਜ ਦੇ ਵਿੱਚ ਕੀ ਸੀਗਾ? ਕਹਿੰਦੇ ਉਦੋਂ ਚੋਰੀ ਨਹੀਂ ਹੁੰਦੀ ਸੀ, ਹੋਰ ਕੁਝ ਨਹੀਂ ਹੁੰਦਾ ਸੀ, ਕ੍ਰਾਈਮ ਨਹੀਂ ਹੁੰਦਾ ਸੀ। ਉਦੋਂ ਸਿਸਟਮ ਸੀਗਾ ਭਾਈ ਅਗਲੇ ਕੋਲੇ। ਉਹਨੇ ਸਿਸਟਮ ਜੋ ਬਣਾਇਆ ਸੀ, ਉਹ ਸਿਸਟਮ ਨੂੰ ਵੀ ਤਹਿਸ ਨਹਿਸ ਕਿਹਨਾਂ ਨੇ ਕੀਤਾ? ਕਾਰਪੋਰੇਟਾਂ ਨੇ। ਈਸਟ ਇੰਡੀਆ ਕੰਪਨੀ ਨਾਲ ਨਹੀਂ ਤਹਿਸ ਨਹਿਸ ਕੀਤਾ। ਕਿੱਥੇ ਤੱਕ ਹੀ ਉਹ ਪੰਜਾਹ ਸਾਲ ਦਾ ਰਾਜ ਦੁਨੀਆ ਦਾ ਸਭ ਤੋਂ ਬੈਸਟ ਰਾਜ ਨਿਕਲ ਗਿਆ, ਕਿੱਥੇ ਤਾਂ ਪੂਰੀ ਦੁਨੀਆ 'ਚੋਂ ਸਪਰੈਡ ਹੁੰਦਾ। ਪਰ ਕੀ ਆ, ਮੈਂ ਕਹਿਣਾ ਵਿੱਚੇ ਕਾਮਰੇਡ ਲਮਾ ਕੇ ਆ ਗਏ ਜੀ, ਮਾ ਕੇ ਜਿਹੜੇ ਆਪਾਂ ਕਹਿ ਦਿੰਦੇ ਆ ਵੀ ਜੇ ਕੈਪੀਟਲਿਸਟ ਆ ਗਏ, ਸੋਸ਼ਲਿਸਟ ਆ ਗਏ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਕਿ ਉਭਾਰੀਆਂ ਗਈਆਂ ਨੇ, ਉਹਨਾਂ ਨੇ ਸਾਰਾ ਕੁਝ ਉਲਝਾਤਾ। ਅਸਲ 'ਚ ਤਾਂ ਕੀ ਆ, ਜੇ ਅਸੀਂ ਮੈਂ ਕਹਿਣਾ ਵੀ ਸਿੱਖੀ ਦੇ ਨੇੜੇ ਹੋ ਜਾਈਏ, ਸਿੱਖ ਫਲਸਫੇ ਨੂੰ ਸਮਝ ਲਈਏ, ਫਿਰ ਮੈਂ ਕਹਿਣਾ ਕੀ ਆ ਪੰਜਾਬ ਦੇ ਵਿੱਚ ਨਹੀਂ ਪੂਰੀ ਦੁਨੀਆ ਦੇ ਵਿੱਚ ਤਬਦੀਲੀ ਵੀ ਆਉਣੀ ਆ। ਤੇ ਜਿਹੜਾ ਫਲਸਫਾ ਸਾਨੂੰ ਗੁਰੂ ਸਾਹਿਬਾਨ ਦੇ ਗਏ ਆ ਕਿ ਸਿਸਟਮ ਚਲਾਉਣਾ ਕਿਵੇਂ ਆ, ਸਿਸਟਮ ਚਲਾ ਕੇ ਦੇ ਕੇ ਗਏ ਆ ਬਾਈ ਉਹ। ਮੈਂ ਕਹਿਣਾ ਜਿਹੜੀ ਐਗਜ਼ਾਮਪਲ ਆ ਉਹ ਸੈੱਟ ਕਰਕੇ ਗਿਆ ਗੁਰੂ ਸਾਹਿਬ, ਉਹ ਸਾਨੂੰ ਸਮਝਣ ਦੀ ਲੋੜ ਹੈਗੀ ਆ, ਠੀਕ ਹੈ ਨਾ। ਹੁਣ ਠੀਕ ਹੈ, ਕਈ ਕਹਿੰਦਾ ਯਾਰ ਤੁਹਾਨੂੰ ਥ੍ਰੈਟ ਕਾਲੋਂ ਫਲਾਨਾ ਆਉਣਗੇ, ਮੈਂ ਕਿਹਾ ਯਾਰ ਸਾਡੇ ਗੁਰੂ ਨੇ ਸਾਰੇ ਚੀਜ਼ ਨੂੰ ਮੈਨੇਜ ਕਰਨ ਵਾਸਤੇ ਸਾਨੂੰ ਦੱਸਿਆ ਹੋਇਆ। ਲੋਕ ਸਾਨੂੰ ਸੋਸ਼ਲ ਮੀਡੀਆ ਤੇ ਬਾਈ ਜੀ ਗਾਲਾਂ ਬਹੁਤ ਦਿੰਦੇ ਆ, ਪਰ ਮੈਂ ਕੀ ਆ ਬਾਬੇ ਨਾਨਕ ਕੰਨੀ ਦੇਖਦੇ ਆ ਵੀ ਸਾਨੂੰ ਯਾਰ ਉਦੋਂ ਤਾਂ ਕੀ ਆ, ਅਸੀਂ ਬਾਬਾ ਨਾਨਕ ਕੀ ਆ, ਅਸੀਂ ਪਰਮਾਤਮਾ ਮੰਨਦੇ ਆ, ਰੱਬ ਮੰਨਦੇ ਆ, ਉਹਨੂੰ ਨਹੀਂ ਲੋਕਾਂ ਨੇ ਬਖਸ਼ਿਆ। ਤਾਂ ਗਾਲਾਂ ਕੀ ਆ, ਮੈਂ ਕਹਿਣਾ ਵੀ ਕਈ ਬੰਦੇ ਗਾਲਾਂ ਕਰਕੇ ਕੀ ਆ ਕੁਝ ਬੋਲਦੇ ਨਹੀਂ, ਪਰ ਲੋਕਾਂ ਦੇ ਦਿਲ 'ਚ ਅੱਗ ਬਹੁਤ ਆ। ਦੂਜਾ ਕੀ ਆ, ਜਦੋਂ ਅਸੀਂ ਸੋਚਦੇ ਆ ਆਪਣੇ ਨੌਵੇਂ ਪਾਤਸ਼ਾਹ ਸ਼ਹਾਦਤ ਆਉਣ ਵਾਲੇ, ਜਦੋਂ ਕੋਈ ਥ੍ਰੈਟ ਕਾਲ ਮਾ ਕੇ ਬਥੇਰੀਆਂ ਆਉਂਦੀਆਂ ਨੇ, ਪਰ ਜਦੋਂ ਸੋਚੀਦਾ ਵੀ ਯਾਰ ਸਾਡਾ ਗੁਰੂ ਕੌਣ ਆ ਜਿਹੜਾ ਉਹਦਾ ਸੀਸ ਵਾਰ ਦਿੰਦਾ ਦੂਜਿਆਂ ਪਿੱਛੇ, ਠੀਕ ਹੈ ਨਾ। ਉਦੋਂ ਬਾਅਦ ਸਾਡੇ ਸਰਬੰਸ ਦਾ ਨਹੀਂ ਆਪਦਾ ਸਾਰਾ, ਮੈਂ ਕਹਿਣਾ ਵੀ ਸਰਬੰਸ ਨਹੀਂ ਵਾਰ ਕੇ ਓੜਮਾ ਕੋੜਮ ਹੀ ਵਾਰ ਕੇ ਯਾਰ ਵੀ ਕੋਈ ਮਗਰੋਂ ਕੀ ਆ ਦਾਅਵੇਦਾਰ ਨਾ ਬਣੇ। ਅਸੀਂ ਉਹਦੇ ਵੰਸ਼ਜ ਹੋ ਕੇ ਜਦੋਂ ਅਸੀਂ ਕੀ ਆ ਗੱਲਾਂ ਤੋਂ, ਉਹਨਾਂ ਦੀਆਂ ਗੱਲਾਂ ਤੋਂ ਕੀ ਆ ਪਾਸੇ ਹੁੰਨੇ ਆ, ਤਾਂ ਹੀ ਅਸੀਂ ਧੱਕੇ ਖਾਂਦੇ ਫਿਰਦੇ ਆ।
ਤੁਸੀਂ ਕਾਮਰੇਡ ਨਾਲ ਸ਼ਬਦ ਦੀ ਵਰਤੋਂ ਕੀਤੀ ਹੈ, ਮੈਂ ਚਾਹੂੰਗਾ ਕਿ ਉਹਨੂੰ ਜ਼ਰੂਰ ਸਮਝਾਓ। ਇਹ ਚੀਜ਼ਾਂ ਦੇ ਸਵਾਲ ਤੁਹਾਡੇ ਤੇ ਵੀ ਉੱਠ ਖੜਦੇ ਨੇ, interview ਥੱਲੇ ਜਾਂ ਤੁਹਾਡੀਆਂ ਵੀਡੀਓ ਥੱਲੇ ਵੀ ਕਮੈਂਟ ਹੁੰਦੇ ਨੇ ਕਿ ਕਾਮਰੇਡ ਹੈ, ਇਦਾਂ ਬੋਲਦੇ ਨੇ, ਇਦਾਂ ਬੋਲਦੇ ਨੇ, ਇਦਾਂ ਬੋਲਦੇ ਨੇ। ਹੁੰਦੇ ਕੀ ਨੇ ਕਾਮਰੇਡ?
ਸਭ ਤੋਂ ਵੱਡੀ ਗੱਲ ਤਾਂ ਵੀ ਮੈਨੂੰ ਆਪ ਨੂੰ ਹੁਣ ਸਮਝ ਆਈ ਵੀ ਕਾਮਰੇਡ ਬੰਦਾ ਕਦੋਂ ਬਣਦਾ, ਜਦੋਂ ਬੰਦਾ ਸਿਸਟਮ ਤੇ ਸਵਾਲ ਚੁੱਕਦਾ। ਅਸੀਂ ਜਦੋਂ ਬੰਦੀ ਸਿੰਘਾਂ ਦੀ ਗੱਲ ਮਾ ਕੇ ਕੀਤੀ ਨਾ, ਰਿਹਾਈ ਦੀ ਗੱਲ ਕੀਤੀ, ਉਦੋਂ ਅਸੀਂ ਕਾਮਰੇਡ ਵੱਜੇ। ਤੇ ਕਹੇ ਕਿਹਨਾਂ ਨੇ? ਜਿਹੜੇ ਬੰਦੇ ਗੁਰੂ ਦੇ ਨਾਂ ਦੇ ਉੱਤੇ, ਠੀਕ ਹੈ ਨਾ, ਆਪਦੀਆਂ ਜੇਬਾਂ ਭਰਦੇ ਸੀ, ਜਿਹੜੇ ਕੀ ਆ ਅੱਜ ਤੱਕ ਐਕਸਪੋਜ਼ ਹੋ ਚੁੱਕੇ ਆ। ਉਹ ਆਪਦੇ ਆਪ ਨੂੰ ਪੰਥਕ ਕਹਾਉਂਦੇ ਆ, ਤਰਨ ਤਾਰਨ ਇਲੈਕਸ਼ਨ 'ਚ ਵੀ ਮੂਹਰੇ ਹੋਏ ਫਿਰਦੇ ਆ। ਉਹ ਬੰਦੇ ਉੱਥੇ ਕੀ ਕਰਦੇ ਉਹਨਾਂ ਦੇ ਨੰਗੀਆਂ ਦੀਆਂ ਫੋਟੋਆਂ ਵੀ ਆ ਰਹੀਆਂ ਨੇ, ਤਸਵੀਰਾਂ ਆ ਰਹੀਆਂ ਨੇ, ਸ਼ਰਾਬਾਂ ਪੀਂਦੀਆਂ ਦੀਆਂ ਤਸਵੀਰਾਂ ਆ ਰਹੀਆਂ ਨੇ। ਹੁਣ ਉਹ ਜਿਹੜੇ ਲੋਕ ਨੇ ਉਹਨਾਂ ਨੇ ਸਾਨੂੰ ਕੀ ਆ ਕਾਮਰੇਡੀ ਦਾ ਸਾਡੇ ਤੇ ਠੱਪਾ ਲਾਇਆ ਸੀ। ਹੁਣ ਮੈਨੂੰ ਸਮਝ ਆ ਗਈ ਕਿ ਕਾਮਰੇਡ ਕਦੋਂ ਬਣਦਾ ਬੰਦਾ, ਠੀਕ ਹੈ ਨਾ। ਭਗਤ ਸਿੰਘ ਨੂੰ ਵੀ ਕਾਮਰੇਡ ਕਿਹਾ ਜਾਂਦਾ ਜਾਂ ਹੋਰਾਂ ਨੂੰ ਵੀ ਕਿਹਾ, ਉਹਦੀ ਮੈਂ ਜ਼ਰੂਰ ਅੱਜ ਗੱਲ ਕਰੂੰਗਾ। ਹੁਣ ਕਾਮਰੇਡ ਅਸੀਂ ਉਦੋਂ ਬਣੇ ਜਦੋਂ ਬਈ ਅਸੀਂ ਅਕਾਲੀਆਂ ਦੇ ਖਿਲਾਫ ਬੋਲਣਾ ਸ਼ੁਰੂ ਕੀਤਾ। ਤਾਂ ਕੀ ਹੈ ਇਹਨਾਂ ਦਾ ਜਿਹੜਾ ਪੰਥਕ ਮੀਡੀਆ ਬਣਿਆ ਹੋਇਆ ਨਾ, ਜਿਹੜਾ ਮੈਂ ਕਿਹਾ ਖੌਤੀ ਪੰਥਕ ਮੀਡੀਆ, ਉਹਨਾਂ ਨੇ ਸਾਡੇ ਤੇ ਟੈਗ ਲਾਤੇ ਜੀ ਇਹ ਕਾਮਰੇਡ ਹੈਗੇ ਆ। ਜਦੋਂ ਅਸੀਂ ਬੰਦੀ ਸਿੰਘਾਂ ਦੀ, ਕਿਉਂਕਿ ਉੱਥੇ ਨੰਗੀਆਂ ਕਿਰਪਾਨਾਂ ਘੁਮਾਉਣ ਵਾਲੇ ਜਿਹੜੇ ਖਾਲਿਸਤਾਨੀ ਸੀ, ਅਸੀਂ ਉਹਨਾਂ ਦੇ ਮੂਹਰੇ ਹੋ ਕੇ ਕੀ ਹੈ ਕਿਰਪਾਨਾਂ ਖਾਣ ਨੂੰ ਵੀ ਪਹਿਲੇ ਦਿਨ ਤਿਆਰ ਹੋ ਗਏ ਸੀ। ਉਹਨਾਂ ਨੇ ਜਾ ਕੇ ਬੈਰੀਕੇਡਾਂ ਤੋਂ ਤਲਵਾਰਾਂ ਭਰਾਈਆਂ ਤਾਂ ਮੂਹਰੇ ਹੋ ਕੇ ਮੈਂ ਸੀ ਬਾਈ, ਬਲਵਿੰਦਰ ਸੀ, ਗੁਰਪਿੰਦਰ ਸੀ, ਸਾਰੇ ਅਸੀਂ ਮੂਹਰੇ ਹੋ ਕੇ ਖੜੇ। ਤਾਂ ਅਸੀਂ ਮੂਹਰੇ ਖੜ ਕੇ ਇੱਕੋ ਗੱਲ ਕਹੀ ਸੀ, ਉਹ ਆਹੀ ਨੈਰੇਟਿਵ ਕੀ ਆ ਬੰਦੀ ਸਿੰਘਾਂ ਨੂੰ ਬਾਹਰ ਨਹੀਂ ਆਉਣ ਦਿੰਦਾ। ਅਸੀਂ ਨੰਗੀਆਂ ਕਿਰਪਾਨਾਂ ਕੱਢ ਕੇ ਸਾਬਤ ਕੀ ਕਰਦੇ ਆ? ਉਹਦਾ ਕਹਿੰਦੇ ਆ ਕਿ ਉਹ ਆਦਮਖੋਰ ਸ਼ੇਰ ਆ, ਜਦੋਂ ਬਾਹਰ ਆ ਗਿਆ ਭਾਈ ਬੰਦੇ ਮਰਵਾਊਗਾ। ਤੇ ਅਸੀਂ ਆਪ ਸਾਬਤ ਕਰਦੇ ਆ ਨੰਗੀਆਂ ਕਿਰਪਾਨਾਂ ਕੱਢ ਕੇ। ਸਾਨੂੰ ਉਹ ਨੈਰੇਟਿਵ ਨੂੰ ਤੋੜਨ ਦੀ ਲੋੜ ਸੀ, ਅਸੀਂ ਉਹ ਨੈਰੇਟਿਵ ਤੋੜਨ ਦੀ ਗੱਲ ਕਰਦੇ ਸੀ, ਅਸੀਂ ਕਾਮਰੇਡ ਆ, ਠੀਕ ਹੈ ਨਾ। ਉਦੋਂ ਬਿਨਾਂ ਜਿਹੜੀ ਮੈਂ ਗੱਲ ਕਰਦਾ ਵੀ ਅਸੀਂ ਗੁਰਬਾਣੀ ਦੇ ਵਿੱਚੋਂ ਕੋਟ ਕਰਕੇ ਜਦੋਂ ਕੋਈ ਗੱਲ ਰੱਖਦੇ ਆ ਮੂਹਰੇ, ਹੁਣ ਅਸਲ ਸਿੱਖ ਦੀ ਪਰਿਭਾਸ਼ਾ ਕੀ ਆ? ਮੈਨੂੰ ਸਿੱਖ ਹੋਣ ਵਾਸਤੇ ਸਰਟੀਫਿਕੇਟ ਲੈਣ ਦੀ ਲੋੜ ਨਹੀਂ, ਪਰ ਭਾਈ ਮੈਂ ਖਾਲਸਾ ਨਹੀਂ ਹਾਂ। ਖਾਲਸਾ ਬਣਨਾ ਬਾਈ ਬਹੁਤ ਔਖਾ।
ਮੈਂ ਕਹਿਣਾ ਵੀ ਖਾਲਸਾ ਕੀ ਹੈ? ਇੱਕ ਸ਼ੁੱਧ ਜਿਹੜਾ ਮਾਕੇ ਬੰਦਾ ਜਿਹਨੂੰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਉੱਤੇ ਕੰਟਰੋਲ ਆ। ਸਾਡਾ ਕੰਟਰੋਲ ਨਹੀਂ ਹੈ ਬਈ। ਮੈਂ ਕਦੇ ਵੀ ਮੈਂ ਖਾਲਸਾ ਹੋਣ ਦਾ ਦਾਅਵਾ ਨਹੀਂ ਕਰਦਾ, ਪਰ ਸਿੱਖ ਹੋਣ ਵਾਸਤੇ ਮੈਂ ਤਾਂ ਇਹੀ ਕਰਨਾ, ਸਿੱਖ ਉਹ ਆ ਜਿਹੜਾ ਗੁਰੂ ਦੇ ਫਲਸਫੇ ਦੇ ਮੁਤਾਬਕ ਆਪਣਾ ਜੀਵਨ ਜਿਉਣਾ ਲੋਚਦਾ। ਜੇ ਜਿਉਂਗਾ ਫਿਰ ਤਾਂ ਖਾਲਸਾ ਬਣ ਗਿਆ। ਅਸੀਂ ਲੋਚਦੇ ਤਾਂ ਹੈਗੇ ਆ ਨਾ ਘੱਟ ਤੋਂ ਘੱਟ, ਅਸੀਂ ਗੁਰੂ ਦੀ ਗੱਲ ਵੀ ਮੰਨਦੇ ਆ। ਗੁਰੂ ਸਾਨੂੰ ਕਹਿੰਦਾ ਹੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਅਸੀਂ ਗੁਰੂ ਦੀ ਉਹ ਗੱਲ ਨੂੰ ਮਨ ਦੇ ਵਿੱਚ ਵਸਾ ਕੇ ਅਸੀਂ ਲੋਕਾਂ ਨੂੰ ਹਾਕ ਮਾਰ ਰਹੇ ਹਾਂ। ਹਰ ਗੱਲ ਦੇ ਵਿੱਚ ਅਸੀਂ ਕੀ ਆ, ਗੁਰੂ ਤੋਂ ਜਦੋਂ ਮੈਂ ਸਮਝ ਲੈਂਦੇ ਆ, ਅਸੀਂ ਲੋਕਾਂ ਨੂੰ ਵੀ ਇਹੀ ਕਹਿੰਦੇ ਆ ਕਿ ਸਾਡਾ ਗੁਰੂ ਕਹਿ ਕੇ ਗਿਆ, ਓਏ ਬਲ ਛੁੱਟ ਕਿਉ ਬੰਧਨ ਪਰੈ ਕਛੂ ਨਾ ਹੋਤ ਉਪਾਏ। ਠੀਕ ਹੈ ਨਾ, ਜ਼ੋਰ ਜ਼ੋਰ ਲਾਉਣੋਂ ਹਟ ਗਏ, ਬੰਧਨ ਤਾਂ ਪੈ ਗਏ। ਤਾਂ ਸਾਡਾ ਗੁਰੂ ਕਹਿੰਦਾ ਬਲ ਹੋਆ ਬੰਧਨ ਛੁੱਟਿਆ ਸਭ ਕੁਝ ਹੋਤ ਉਪਾਏ, ਕਹੋ ਨਾਨਕ ਸਭ ਕੁਝ ਤੁਮਰੇ ਹੱਥ ਮੇ ਤੁਮ ਹੀ ਹੋਤ ਸਹਾਇ। ਅਸੀਂ ਲੋਕਾਂ ਨੂੰ ਤਾਂ ਹੀ ਕਹਿੰਦੇ ਆ ਵੀ ਤੁਹਾਡੇ ਹੱਥ ਸਾਰਾ ਕੁਝ ਆ। ਸਭ ਤੋਂ ਵੱਡੀ ਗੱਲ ਬਈ, ਹੁਣ ਪਹਿਲਾਂ ਵੀ ਗੱਲ ਹੋ ਕੇ ਹਟੀ ਆ ਵੀ ਇੱਕ ਤਰੀਕ ਨੂੰ ਤੁਸੀਂ ਕੀ ਕਰੋਗੇ? ਮੈਂ ਤਾਂ ਇੱਕੋ ਹੀ ਗੱਲ ਕਹਿਣਾ ਵੀ ਇੱਕ ਤਰੀਕ ਨੂੰ ਅਸੀਂ ਬਾਈ ਉਂਗਲ ਲਾਵਾਂਗੇ, ਠੀਕ ਹੈ ਨਾ, ਉਂਗਲ ਲਾਵਾਂਗੇ ਤੇ ਤੁਹਾਡੇ ਤੋਂ ਗਾਹਾਂ ਉਂਗਲ ਲਵਾਵਾਂਗੇ ਤੇ ਫਿਰ ਪੰਜਾਬ ਬਚਾਵਾਂਗੇ। ਅੱਜ ਉਂਗਲ ਲਾਉਣੀ ਪੈਣੀ ਆ। ਉਂਗਲਾਂ ਨਾ ਮੈਂ ਚਾਰ ਤਰ੍ਹਾਂ ਨਾਲ ਕਹਿਣਾ ਵੀ ਉਂਗਲ ਇੱਕ ਤਾਂ ਬਾਈ ਦਬਾਈ ਜਾਂਦੀ ਆ, ਠੀਕ ਹੈ ਨਾ, ਉਹ ਦਬਾਉਣੀ ਕਿਵੇਂ ਆ ਇਹਦੀ ਵੀ ਗੱਲ ਕਰਨੀ ਪਊਗੀ, ਠੀਕ ਹੈ। ਉਹ ਉਂਗਲ ਲਾਉਣ ਵਾਲਿਆਂ ਨੂੰ ਕੀ ਆ ਗੱਲ ਕਰਨੀ ਪਊਗੀ। ਫਿਰ ਇੱਕ ਉਂਗਲ ਲਾਈ ਜਾਂਦੀ ਆ ਜਿਹਦੇ ਨਾਲ ਲੜਾਇਆ ਜਾਂਦਾ, ਉਂਗਲ ਲਾ ਕੇ ਲੜਾਈ ਵੀ ਕਰਵਾਈ ਜਾਂਦੀ ਆ। ਅਸੀਂ ਲੋਕਾਂ ਨੂੰ ਉਂਗਲ ਲਾਵਾਂਗੇ ਲੜਾਈ ਲੜਾਉਣ ਵਾਸਤੇ, ਪਰ ਲੜਾਈ ਲੜਨੀ ਅਸਲ ਦੁਸ਼ਮਣ ਨਾਲ ਆ।
ਪਰ ਤੁਸੀਂ ਕਿਹਾ ਵੀ ਬਚਾਵਾਂਗੇ, ਕੀ ਤੋਂ ਬਚਾਉਣਾ ਪੰਜਾਬ ਨੂੰ? ਕੌਣ ਹੈਗਾ ਜਿਹੜਾ ਪੰਜਾਬ ਨੂੰ ਲੁੱਟ ਰਿਹਾ, ਪੰਜਾਬ ਨੂੰ ਕੁੱਟ ਰਿਹਾ, ਪੰਜਾਬ ਨੂੰ ਹੋਰ ਪਾਸੇ ਸੁੱਟ ਰਿਹਾ, ਪੰਜਾਬ ਨੂੰ ਬਰਬਾਦ ਕਰ ਰਿਹਾ? ਬਚਾਉਣਾ ਕੀ ਤੋਂ ਆ ਪੰਜਾਬ ਨੂੰ?
ਮੈਂ ਅਗਲੀ ਉਂਗਲ ਤੇ ਬਈ ਸਾਰਾ ਜਵਾਬ ਹੀ ਆਜੂ। ਅਗਲੀ ਉਂਗਲ ਕੀ ਆ? ਉਂਗਲ ਚੱਕਣੀ। ਅੱਜ ਉਂਗਲ ਕਿਹਦੇ ਚੱਕੀ ਜਾਂਦੀ ਆ? ਸਾਡੇ ਤੇ ਉਂਗਲ ਚੱਕੀ, ਜੋ ਮੈਨੂੰ ਕਾਮਰੇਡ ਕਹਤਾ ਜੀ, ਫਲਾਨਾ ਕਹਤਾ ਜੀ। ਨਿੱਕੇ ਨਿੱਕੇ ਮੁੱਦਿਆਂ ਦੇ ਉੱਤੇ Facebook ਤੇ ਬੜੇ ਵਿਦਵਾਨ ਬੈਠੇ ਆ, ਉਹ ਉਂਗਲ ਚੱਕ ਰਹੇ ਆ। ਅਸੀਂ ਉਂਗਲ ਹੀ ਚਕਾਉਣੀ ਆ, ਉਂਗਲ ਲਾਉਣੀ ਆ ਤੇ ਉਂਗਲ ਚਕਾਉਣੀ ਕਿਹਨਾਂ ਤੇ? ਜਿਹੜੇ ਅਸਲ ਦੇ ਵਿੱਚ ਯਾਰ ਦੁਸ਼ਮਣ ਨੇ, ਜਿਨ੍ਹਾਂ ਨੇ ਪੰਜਾਬ ਨੂੰ ਉਜਾੜਿਆ। ਸਾਨੂੰ ਕਹਿ ਦਿੰਦਾ ਵੀ ਤੁਸੀਂ ਮੈਨੂੰ ਐਂ ਦੱਸੋ, ਅੱਜ ਤੱਕ ਅਸੀਂ ਇੰਡੀਵਿਜੂਅਲੀ ਕਿਹੜੇ ਬੰਦੇ ਦੇ ਮਗਰ ਪਏ ਆ? ਅਸੀਂ ਬਾਈ ਜੀ ਮੈਂ ਕਹਿੰਦਾ ਉਹਨਾਂ ਬੰਦਿਆਂ ਦੇ ਬਾਰੇ ਬਾਰੇ ਬੋਲਿਆ ਜਿਨ੍ਹਾਂ ਬਾਰੇ ਕੋਈ ਬੋਲਣ ਲੱਗਾ ਹਰੇਕ ਡਰਦਾ ਵੀ ਹੈਗਾ, ਠੀਕ ਹੈ ਨਾ। ਅਸੀਂ ਬੰਦਾ ਸਿੰਘਾਂ ਦੀ ਰਿਹਾਈ ਦੀ ਗੱਲ ਕੀਤੀ ਆ, ਉਸ ਤੋਂ ਬਿਨਾਂ ਅਸੀਂ ਗੱਲ ਕਰੀਏ ਪੰਜਾਬ ਦੇ ਵਿੱਚ ਦੋ ਬਾਬੇ ਮਸ਼ਹੂਰ ਨੇ, ਸਰਸੇ ਵਾਲਾ ਹੋ ਗਿਆ, ਇੱਕ ਆਪਣਾ ਬਿਆਸ ਵਾਲਾ ਹੋ ਗਿਆ। ਅਸੀਂ ਉਹਨਾਂ ਦੇ ਕੀ ਆ ਬਾਰੇ ਵੀ ਬੋਲੇ ਆ, ਠੀਕ ਹੈ ਨਾ, ਉਹਨਾਂ ਦੇ ਖਿਲਾਫ ਵੀ ਬੋਲੇ ਆ, ਡਟ ਕੇ ਖੜੇ ਆ। ਹੋਰ ਜਿਹੜੇ ਮੁੱਦਿਆਂ ਤੇ ਵੀ ਗੱਲ ਕਰਦੇ ਸੀ, ਬਾਦਲਾਂ ਖਿਲਾਫ ਨਹੀਂ ਬੋਲਦੇ, ਅਕਾਲੀ ਦਲ ਦੇ ਖਿਲਾਫ ਨਹੀਂ ਬੋਲਦੇ, ਸੌਰੀ ਮੈਂ ਕਹਿਣਾ ਵੀ ਅਸੀਂ ਬਾਦਲ ਦਲ ਦੇ ਖਿਲਾਫ ਬੋਲਦੇ ਜਿਨ੍ਹਾਂ ਨੇ ਪੰਜਾਬ ਨੂੰ ਉਜਾੜਿਆ। ਅਸੀਂ ਸਿਸਟਮ ਜਿਹਨੂੰ ਮੈਂ ਵਿਗਾੜਨ ਵਾਲੇ ਲੋਕਾਂ ਦੇ ਖਿਲਾਫ ਬੋਲਦੇ ਆ। ਕਦੇ ਵੀ ਇੰਡੀਵਿਜੂਅਲੀ ਕਿਸੇ ਤੇ ਅਟੈਕ ਕੀਤਾ, ਕਿਸੇ ਪਰਸਨਲੀ ਕਿਸੇ ਐਮਐਲਏ ਤੇ ਅਟੈਕ ਕੀਤਾ? ਮੈਂ ਲੋਕਾਂ ਨੂੰ ਇਹੀ ਗੱਲ ਕਰਦਾ ਵੀ ਅਸੀਂ ਇੱਕ ਦੂਜੇ ਨਾਲ ਲੜ ਲੜ ਮਰੀ ਜਾਂਦੇ ਹਾਂ ਯਾਰ। ਜਿਹੜੀ ਤੁਸੀਂ ਗੱਲ ਕੀਤੀ ਆ ਵੀ ਕਿਵੇਂ ਕਰਾਂਗੇ, ਉਂਗਲ ਚੱਕਣੀ ਕਿਹਦੇ ਤੇ ਆ, ਉਥੇ ਪਹਿਲਾਂ ਅਸੀਂ ਕੀ ਆਇਡੈਂਟੀਫਾਈ ਕਰਾਂਗੇ, ਜਿੰਨਾ ਚਿਰ ਸਾਨੂੰ ਇਹ ਸਮਝ ਨਹੀਂ ਆਉਂਦੀ ਬਿਮਾਰੀ ਦੀ ਜੜ ਕਿੱਥੇ ਆ, ਉਂਗਲ ਕਿਹਦੇ ਚੱਕਣੀ ਆ ਉਹ ਵੀ ਸਾਨੂੰ ਪਤਾ ਹੋਵੇ। ਤੇ ਲਾਸਟ ਦੇ ਵਿੱਚ ਜਿਹੜੀ ਹੈਗੀ ਆ ਅਖੀਰਲੀ ਬਾਈ ਉਂਗਲ ਖੜੀ ਕਰਾਉਣੀ ਆ। ਉਂਗਲ ਖੜੀ ਇੱਕ ਮੂਸੇ ਵਾਲੇ ਨੇ ਕੀਤੀ ਸੀ ਤਾਂ ਪੱਟ ਤੇ ਥਾਪੀ ਮਾਰ ਕੇ ਉਂਗਲ ਚੱਕਦਾ ਸੀ ਨਾ। ਉਹ ਉਂਗਲ ਚੱਕਣ ਦਾ ਮਤਲਬ ਕੀ ਸੀ? ਉਹ ਆਪ ਹੀ ਕਹਿੰਦਾ ਕਿ ਪਰਮਾਤਮਾ ਦੀ ਉਹ ਕਰਦਾ ਸੀ। ਮੈਂ ਕਹਿੰਦਾ ਉਂਗਲ ਚੱਕਣ ਦਾ ਮਤਲਬ ਕੀ ਸੀ? ਮੈਂ ਆ ਗਿਆ ਭਾਈ। ਕਲਾਸ ਦੇ ਵਿੱਚ ਸਵਾਲ ਦਾ ਜਵਾਬ ਪੁੱਛਿਆ ਜਾਂਦਾ, ਬੰਦਾ ਉਂਗਲ ਖੜੀ ਕਰਕੇ ਕਹਿੰਦਾ ਵੀ ਮੈਨੂੰ ਆਉਂਦਾ। ਤਾਂ ਮੈਂ ਕਹਿੰਦਾ ਵੀ ਪੰਜਾਬ ਦੇ ਲੋਕ ਉਂਗਲ ਚੱਕ ਕੇ ਕਹਿਣ ਵੀ ਯਾਰ ਸਾਨੂੰ ਹਰ ਮਸਲੇ ਦਾ ਪਤਾ। ਮੈਂ ਨਹੀਂ ਚਾਹੁੰਦਾ ਕਿ ਪੰਜਾਬ 'ਚ ਸਾਡੀ ਸਰਕਾਰ ਬਣੇ, ਨਾ ਹੀ ਕੀ ਆ ਮੈਂ ਕੋਈ ਇਲੈਕਸ਼ਨ ਲੜਨ ਦੀ ਮੈਂ ਕੇ ਗੱਲ ਕਰਦਾ, ਠੀਕ ਹੈ ਨਾ। ਮੈਂ ਤਾਂ ਇੱਕ ਕੀ ਇੱਕ ਐਨ ਜੀ ਓ 'ਚ ਕੰਮ ਕਰਨਾ, ਮੈਂ ਲੋਕਾਂ ਨੂੰ ਅਵੇਅਰ ਕਰਨਾ, ਮੈਂ ਕੋਈ ਸਿਆਸੀ ਮਾ ਕੇ ਪਾਰੀ ਖੇਡਣ ਵਾਸਤੇ ਜਾਂ ਸਿਆਸੀ ਮਾ ਕਰਨ ਵਾਸਤੇ ਨਹੀਂ ਕਹਿੰਦਾ। ਪਰ ਠੀਕ ਆ, ਹੱਲ ਸਿਆਸਤ ਹੈਗੀ ਆ। ਅਸੀਂ ਤਾਂ ਇੱਕੋ ਗੱਲ ਕਹਿਣਾ ਵੀ ਪੰਜਾਬ ਦੇ ਵਿੱਚ ਉਂਗਲ ਖੜੀ ਕਰਨ ਵਾਲੇ ਲੋਕ ਕੀ ਅਸੀਂ ਤਿਆਰ ਕਰਨੇ ਆ, ਜਿਹੜੇ ਦੱਸਣਗੇ ਕਿ ਸਾਨੂੰ ਸਮੱਸਿਆ ਪਤਾ, ਸਾਨੂੰ ਹੱਲ ਪਤਾ।
ਉਹ ਬੰਦੇ ਜਦੋਂ ਤਿਆਰ ਹੋ ਗਏ, ਮੈਂ ਕਹਿਣਾ ਸਰਕਾਰ ਜਿਹਦੀ ਮਰਜ਼ੀ ਬਣ ਜੇ, ਲੋਕ ਆਪੇ ਹੀ ਕੰਮ ਕਰਾ ਲੈਣਗੇ। ਰੌਲਾ ਇਹ ਆ ਵੀ ਲੋਕਾਂ ਦੇ ਵਿੱਚ ਇੱਕ ਸਮਝ ਡਿਵੈਲਪ ਕਰਨੀ ਆ।
ਤੁਹਾਨੂੰ ਲੱਗਦਾ ਇਹ ਚੀਜ਼ ਹੋ ਸਕਦੀ ਆ?
ਬਿਲਕੁਲ ਹੋ ਸਕਦੀ ਆ ਬਈ। ਮੈਂ ਕਹਿਣਾ ਵੀ ਸਾਨੂੰ ਕਿਸੇ ਚੀਜ਼ ਕੋਲੇ ਜਾਣ ਦੀ ਲੋੜ ਨਹੀਂ, ਸਾਡੇ ਕੋਲੇ ਸਾਰਾ ਕੁਝ ਪਿਆ ਗਾ, ਸਾਡਾ ਸੰਵਿਧਾਨ ਪਿਆ ਸਾਡੇ ਕੋਲੇ। ਮੈਂ ਸੰਵਿਧਾਨ ਉਹਦੀ ਗੱਲ ਨਹੀਂ ਕਰਦਾ ਸੰਤਾਲੀ ਵਾਲੀ ਦੀ, ਮੈਂ ਸੰਵਿਧਾਨ ਦੀ ਗੱਲ ਕਰਦਾ ਗੁਰੂ ਗ੍ਰੰਥ ਸਾਹਿਬ ਜਿਹੜਾ ਸਾਡਾ ਸੰਵਿਧਾਨ ਆ। ਸਾਡਾ ਗੁਰੂ ਸਾਨੂੰ ਜਿਹੜੀ ਕੀ ਆ ਰੋਸ਼ਨੀ ਦਿਖਾ ਕੇ ਗਿਆ। ਸਭ ਤੋਂ ਵੱਡੀ ਗੱਲ ਕੀ ਆ ਬਈ, ਲੋਕ ਸਾਨੂੰ ਕਾਮਰੇਡ ਕਹਿ ਛੱਡਦੇ ਆ। ਮੈਂ ਤਾਂ ਲੋਕਾਂ ਨੂੰ ਇੱਕ ਗੱਲ ਕਹਿਣਾ ਹੁੰਦਾ ਵੀ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਕੀ ਮੰਨਦੇ ਹੋ? ਅਸੀਂ ਹਰ ਗੱਲ ਬਈ ਜਦੋਂ ਗੱਲ ਕਰਦੇ ਹਾਂ ਅਸੀਂ ਗੁਰੂ ਗ੍ਰੰਥ ਸਾਹਿਬ ਤੋਂ ਸ਼ੁਰੂ ਕਰਦੇ ਹਾਂ, ਕਿਉਂਕਿ ਉਦੋਂ ਬਿਨਾਂ ਕੀ ਆ ਹੱਲ ਹੀ ਹੈ ਨਹੀਂ ਕੋਈ, ਠੀਕ ਹੈ ਨਾ। ਸਾਨੂੰ ਗੁਰੂ ਸਾਹਿਬ ਨੇ ਪੰਜ ਪ੍ਰਧਾਨੀ ਦਾ ਜੋ ਸਿਸਟਮ ਦਿੱਤਾ, ਗੁਰੂ ਸਾਹਿਬ ਨੇ ਕਿਵੇਂ ਸਿਸਟਮ ਚਲਾਉਣਾ ਉਹਨਾਂ ਨੇ ਬਈ ਪ੍ਰੈਕਟੀਕਲ ਕਰਕੇ ਗਏ ਆ ਉਹ, ਠੀਕ ਹੈ ਨਾ। ਜਿਹੜੀ ਜ਼ਿੰਦਗੀ ਜਿਉਂ ਕੇ ਗਏ ਆ ਨਾ ਉਹ ਉਹ ਕੱਲੀ ਕੱਲੀ ਚੀਜ਼ ਪ੍ਰੈਕਟੀਕਲ ਕੀ ਆ ਸਾਨੂੰ ਦੱਸ ਗਏ ਆ। ਇੱਕ ਤਾਂ ਬੰਦਾ ਹੁੰਦਾ ਅਸੀਂ ਥਿਊਰੀ ਪੜ੍ਹਦੇ ਆ, ਆਹ ਸੋਸ਼ੀਓਲੋਜੀ ਹੋ ਗਈ, ਜਿਹੜਾ ਸਾਰਾ ਕੋਈ ਕੈਪੀਟਲਿਜ਼ਮ ਇਹ ਫੇਲ ਹੋਏ ਵੇ ਆ, ਠੀਕ ਹੈ ਨਾ, ਇਹ ਪ੍ਰੈਕਟੀਕਲੀ ਕਿਤੇ ਕਾਮਯਾਬ ਨਹੀਂ ਹੋਏ। ਸਾਡਾ ਇੱਕ ਸਿਸਟਮ ਜਿਹੜਾ ਡਿਵੈਲਪ ਕੀਤਾ, ਜਿਹੜਾ ਪੰਜਾਹ ਸਾਲ ਇੱਕ ਰਾਜ ਬਣ ਕੇ ਵੀ ਲੋਕਾਂ ਨੇ ਦੇਖ ਲਿਆ, ਠੀਕ ਹੈ ਨਾ। ਮੈਂ ਕਹਿੰਦਾ ਵੀ ਪ੍ਰੈਕਟੀਕਲੀ ਉਹਦੇ ਵਿੱਚ ਗੁਰੂ ਸਾਹਿਬ ਦੀਆਂ ਸਾਰੀਆਂ ਜਿਹੜੀਆਂ, ਸਭ ਤੋਂ ਵੱਡੀ ਗੱਲ ਕੀ ਆ ਬਾਈ, ਅਠਾਰਾਂ ਸੌ ਨੌ ਦੇ ਵਿੱਚ ਜੋ ਸੰਧੀ ਹੁੰਦੀ ਆ, ਉਦੋਂ ਆ ਕੇ ਜਦੋਂ ਇੱਥੇ ਅੰਗਰੇਜ਼ ਦੇਖਦੇ ਆ ਕਿ ਅਨਪੜ੍ਹ ਰਾਜਾ ਰਾਜ ਕਰ ਰਿਹਾ, ਤੇ ਜਿੰਨੇ ਲੋਕ ਸੀ ਸਭ ਤੋਂ ਵੱਧ ਲਿਟਰੇਸੀ ਰੇਟ ਸਾਡੇ ਪੰਜਾਬ ਦੀ ਧਰਤੀ ਦਾ ਸੀ। ਇਹ ਵੱਡੀ ਗੱਲ ਸੀ। ਰੌਲਾ ਇਹ ਆ ਵੀ ਸਾਨੂੰ ਸਮਝਣ ਦੀ ਲੋੜ ਆ ਵੀ ਸਾਡੀ ਕਿਰਪਾ ਰੁਕੀ ਕਿੱਥੇ ਆ, ਠੀਕ ਹੈ ਨਾ। ਸਾਨੂੰ ਮੈਂ ਕਿ ਅੱਜ ਬਾਬਿਆਂ ਦੇ ਚੁੰਗਲ ਚੋਂ ਨਿਕਲ ਕੇ ਸਾਨੂੰ, ਮੈਂ ਉਹੀ ਗੱਲ ਕਰਦਾ ਵੀ ਅਸੀਂ ਉਂਗਲ ਜਿਹੜੀ ਲਾਉਣੀ ਆ, ਠੀਕ ਹੈ ਨਾ, ਉਂਗਲ ਲਾਉਣੀ ਇਸੇ ਵਾਸਤੇ ਆ ਵੀ ਉਂਗਲ ਚੱਕਣੀ ਕਿਹਦੇ ਤੇ ਆ, ਉਦੋਂ ਬਾਅਦ ਉਂਗਲ ਖੜੀ ਕਰਾਉਣੀ ਆ, ਤੇ ਫਿਰ ਕੀ ਆ ਉਂਗਲ ਦਬਾਉਣੀ ਆ। ਉਂਗਲ ਦੱਬਣ ਦਾ ਮਤਲਬ ਕੀ ਆ? ਸਰਕਾਰਾਂ ਚੁਣਨਾ। ਉਂਗਲ ਦੱਬਣੀ ਸਭ ਤੋਂ ਕੀ ਆ ਇੰਪੋਰਟੈਂਟ ਹੈਗੀ, ਉੱਥੇ ਜਾ ਕੇ ਅਸੀਂ ਮਾਰ ਖਾ ਜਾਂਦੇ ਆ। ਇਸੇ ਕਰਕੇ ਲੋਕਾਂ ਨੂੰ ਕਹਿਣਾ ਵੀ ਜੇ ਤੁਹਾਡੇ 'ਚ ਜਜ਼ਬਾ ਹੈਗਾ, ਠੀਕ ਹੈ ਨਾ, ਮੈਂ ਇੱਕੋ ਗੱਲ ਬੇਨਤੀ ਕਰਦਾ ਵੀ ਇੱਕ ਨਵੰਬਰ ਨੂੰ ਸਾਰੇ ਬੰਦੇ ਉੱਥੇ ਪਹੁੰਚਿਓ ਜ਼ਰੂਰ ਲੁਧਿਆਣੇ ਦੇ ਵਿੱਚ ਗੁਰੂ ਨਾਨਕ ਭਵਨ ਦਸ ਵਜੇ। ਉੱਥੇ ਖਾਣ ਪੀਣ ਦਾ ਵੀ ਪ੍ਰਬੰਧ ਕਰਾਂਗੇ, ਹੋਰ ਵੀ ਕਰਾਂਗੇ। ਤੇ ਉਦੋਂ ਬਾਅਦ ਸਿਸਟਮ ਚੱਲੂਗਾ ਕਿਵੇਂ? ਮੈਂ ਇੱਕੋ ਗੱਲ ਕਹਿਣਾ ਬਈ ਵੀ ਸਿਸਟਮ ਬੰਦੇ ਨੂੰ ਬਚਾਉਂਦਾ, ਬੰਦਾ ਨਹੀਂ ਬਚਾਉਂਦਾ। ਅਸੀਂ ਸਿਸਟਮ ਹੀ ਕੀ ਇਸ ਤਰੀਕੇ ਨਾਲ ਜੇ ਖੜਾ ਕਰ ਲਈਏ, ਉਹਦੇ ਵਿੱਚ ਰੁਪਿੰਦਰ ਬੇਈਮਾਨ ਹੋਵੇ ਤਾਂ ਬਈ ਆਪਣੇ ਆਪ ਬਾਹਰ ਹੋ ਜੇ। ਉਹਦਾ ਇੱਕ ਛੋਟੀ ਜਿਹੀ ਮੈਂ ਐਗਜ਼ਾਮਪਲ ਦੱਸ ਦਿੰਦਾ। ਸਾਡੇ ਗੁਰੂ ਨੇ ਸਾਨੂੰ ਇੱਕ ਕੀ ਆ ਫਰਮਾਨ ਜਾਰੀ ਕੀਤਾ ਸੀ ਗੁਰੂ ਸਾਹਿਬ ਦੇ ਹੁਕਮਨਾਮੇ 'ਚ ਨਾ, ਦਸਵੇਂ ਪਾਤਸ਼ਾਹ ਦੇ ਹੁਕਮਨਾਮਾ ਜਿਹੜਾ ਸੀਗਾ, ਉਹਨਾਂ 'ਚ ਮਸੰਦ ਪ੍ਰਥਾ ਜਦੋਂ ਬੰਦ ਕਰਤੀ ਸੀ, ਜਦੋਂ ਮਸੰਦ ਸਾਡੇ ਬੇਈਮਾਨ ਹੋ ਗਏ ਸੀ ਅੱਜ ਵਾਲਿਆਂ ਵਾਂਗੂ, ਤਾਂ ਉਹਨਾਂ ਨੇ ਇੱਕ ਗੱਲ ਕਹੀ ਸੀ, ਕਹਿੰਦਾ ਵੀ ਘਰ ਘਰ ਗੋਲਕ ਲੱਗ ਜੇ। ਸਾਡਾ ਕਨਸੈਪਟ ਇਹ ਆ ਬਈ ਗੋਲਕ ਘਰ ਘਰ ਲੱਗਣ ਦਾ ਮਤਲਬ ਕੀ ਆ? ਅਸੀਂ ਕਹਿਣਾ ਕਿਸੇ ਨੂੰ ਦੁੱਕੀ ਦਿਓ ਨਾ, ਠੀਕ ਹੈ ਨਾ। ਅਸੀਂ ਕੀ ਆ ਇੱਥੇ ਇੱਕੋ ਹੀ ਚੀਜ਼ ਸੋਚਦੇ ਆ ਵੀ ਜਦੋਂ ਕਿਸੇ ਦੇ ਖਾਤੇ 'ਚ ਪੈਸੇ ਇਹ ਖਾ ਕੇ ਭੱਜਣਗੇ ਜੀ। ਮੈਂ ਕਹਿਣਾ ਕਿਸੇ ਨੂੰ ਰੁਪਈਆ ਦੇਣ ਦੀ ਲੋੜ ਨਹੀਂ। ਜੋ ਸਿਸਟਮ ਅਸੀਂ ਡਿਵੈਲਪ ਕਰਨ ਦੀ ਸੋਚੀ ਆ, ਉਹ ਸਿਸਟਮ ਦੇ ਵਿੱਚ ਰੁਪਿੰਦਰ ਦੀ ਕੋਈ ਔਕਾਤ ਨਹੀਂ, ਕਿਸੇ ਤੀਜੇ ਬੰਦੇ ਦੀ ਔਕਾਤ ਨਹੀਂ। ਤੁਸੀਂ ਘਰ 'ਚ ਗੋਲਕ ਲਾਉਣੀ ਆ, ਤੁਸੀਂ ਐਨਰੋਲ ਹੋਣਾ, ਤੁਹਾਨੂੰ ਇੱਕ ਕੋਡ ਜਾਰੀ ਹੋ ਜਾਣਾ, ਛੇ ਅੱਖਰਾਂ ਦਾ ਕੋਡ ਹੋਊਗਾ। ਉਹ ਕੋਡ ਦੇ ਵਿੱਚ ਤੁਹਾਡੀ ਇੱਕ ਯੂਨੀਕ ਆਇਡੈਂਟੀਟੀ ਹੋਣੀ ਆ। ਜੇ ਤੁਸੀਂ ਚਾਹੁੰਦੇ ਹੋ ਕਿ ਡਿਸਕਲੋਜ਼ ਨਾ ਹੋਵੇ, ਉਹ ਡਿਸਕਲੋਜ਼ ਨਹੀਂ ਹੋ। ਜੇ ਕਹੋਗੇ ਕਿ ਹੱਥ ਬਾਂਹ ਖੜੀ ਕਰਕੇ ਤੁਰਨ ਨੂੰ ਤਿਆਰ ਹੋ, ਤਾਂ ਤੁਹਾਡੀ ਕੀ ਆ ਲੋਕਾਂ ਦੇ ਵਿੱਚ ਵੀ ਰੱਖੀ ਜਾਊਗੀ ਆਇਡੈਂਟੀਟੀ। ਤਾਂ ਤੁਹਾਨੂੰ ਇੱਕ ਨੰਬਰ ਜਾਰੀ ਹੋ ਜਾਣਾ, ਤੁਸੀਂ ਉਹ ਨੰਬਰ ਦੇ ਉੱਤੇ ਆਪਦੀ ਗੋਲਕ ਘਰੇ ਜਿਹੜੀ ਲਾਉਣੀ ਆ, ਉਹਦਾ ਤੁਸੀਂ ਕੀ ਉਹ 'ਚ ਅਮਾਉਂਟ ਕੀ ਆ ਰੱਖਣੀ ਆ, ਕਿਸੇ ਨੂੰ ਦੇਣਾ ਨਹੀਂ। ਉਦੋਂ ਬਾਅਦ ਜਦੋਂ ਤੁਹਾਡੇ ਏਰੀਏ ਦੇ ਵਿੱਚ ਜਿਹਨੂੰ ਤੁਸੀਂ ਜਾਣਦੇ ਹੋ, ਉਸ ਏਰੀਏ 'ਚ ਜਿਹੜਾ ਬੰਦਾ ਮੂਹਰੇ ਬਾਂਹ ਖੜੀ ਕਰਕੇ ਤੁਰੂਗਾ, ਉਸ ਬੰਦੇ ਦੀ ਸਪੋਰਟ ਕਰਵਾਈ ਜਾਣੀ ਆ, ਤੁਹਾਡੇ ਹੱਥੀਂ ਪੈਸੇ ਖਰਚ ਕਰਵਾਏ ਜਾਣੇ ਆ, ਕਿਸੇ ਬੰਦੇ ਕੋਲੇ ਜਾ ਕੇ ਪੈਸਾ ਜਮ੍ਹਾਂ ਨਹੀਂ ਹੋਣਾ।
ਤਾਂ ਹੁਣ ਅਗਲਾ ਕੀ ਆ, ਸੋਚਦਾ ਕੀ ਆ ਵੀ ਸਾਡੇ ਪੈਸੇ ਲੈ ਕੇ ਭੱਜਣੇ ਫਲਾਣ। ਮੈਂ ਕਹਿਣਾ ਪੈਸਾ, ਮੈਂ ਬਾਹਰਲਿਆਂ ਨੂੰ ਵੀ ਇੱਕ ਬੇਨਤੀ ਕਰਦਾ ਵੀ ਤੁਹਾਡੇ ਰੁਪਈਏ ਦੀ ਲੋੜ ਨਹੀਂ ਹੈ, ਤੁਹਾਡੇ ਸਾਥ ਦੀ ਲੋੜ ਆ। ਜਿਹੜੇ ਫੋਰਨ 'ਚ ਬੈਠੇ ਆ, ਉਹਨਾਂ ਲੋਕਾਂ ਨੂੰ ਅਸੀਂ ਇੱਕੋ ਹੀ ਬੇਨਤੀ ਕਰਦੇ ਹਾਂ, ਯਾਰ ਤੁਸੀਂ ਕੀ ਆ ਸਾਥ ਦਿਓ ਆਪਦੇ ਏਰੀਏ 'ਚ ਜੋ ਬੰਦਾ ਚੰਗਾ ਤੁਸੀਂ ਜਾਣਦੇ ਹੋ ਉਹਨੂੰ ਸਪੋਰਟ ਬਾਂਹ ਖੜੀ ਕਰਕੇ ਕੀ ਆ ਤੁਰਨ ਵਾਸਤੇ ਕਹੋ। ਉਹਦੀ ਸਪੋਰਟ ਤੁਸੀਂ ਕੀ ਆ, ਮੈਂ ਕਹਿਣਾ ਵੀ ਉਸ ਤਰੀਕੇ ਨਾਲ ਕਰੋ ਜੋ ਤਰੀਕਾ ਤੁਹਾਡੇ ਨਾਲ ਸਾਂਝਾ ਕੀਤਾ। ਉਹਦਾ ਪੈਸਾ ਕੀ ਆ ਤੁਹਾਡੇ ਰਾਹੀਂ ਉਸੇ ਬੰਦੇ ਤੇ ਲੱਗੂ ਜਿਹਨੂੰ ਤੁਸੀਂ ਜਾਣਦੇ ਹੋ, ਤੁਹਾਡੇ ਰਾਹੀਂ ਲੱਗੂਗਾ। ਤਾਂ ਮੈਂ ਕਹਿਣਾ ਵੀ ਇੱਕ ਸਿਸਟਮ ਇਹੋ ਜਿਹਾ ਡਿਵੈਲਪ ਕਰ ਲਈਏ ਜਿਹਦੇ 'ਚ ਬੰਦੇ ਦੀ ਔਕਾਤ ਨਾ ਹੋਵੇ। ਸਾਨੂੰ ਟੈਕਨੋਲੋਜੀ ਦਿੱਤੀ ਆ, ਅੱਜ ਦੇ ਟਾਈਮ 'ਚ ਇੱਕ ਟੈਕਨੋਲੋਜੀ ਡਿਵੈਲਪ ਹੋ ਗਈ। ਮੈਂ ਕਹਿਣਾ ਕੋਈ ਡੀਪੂ ਹੋਲਡਰ ਕਣਕ ਖਾ ਕੇ ਦਿਖਾਵੇ, ਬਾਇਓਮੈਟ੍ਰਿਕ ਆ ਗਿਆ, ਉਹਨੇ ਜੀਆਂ ਦੀ ਕਣਕ ਦੀ ਪਰਚੀ ਨਿਕਲਣੀ ਆ, ਬਿਨਾਂ ਅੰਗੂਠੇ ਤੋਂ ਨਿਕਲਣੀ ਨਹੀਂ, ਸਾਰਾ ਕੁਝ ਕੀ ਆ ਟਰਾਂਸਪੇਰੈਂਟ ਹੋ ਗਿਆ। ਤਾਂ ਟਰਾਂਸਪੇਰੈਂਟ ਇੱਕ ਸਿਸਟਮ ਖੜਾ ਕਰਨਾ ਪਊ, ਉਹੀ ਸਿਸਟਮ ਸਿਆਸਤ ਨੂੰ ਬਚਾ ਸਕਦਾ, ਚੰਗੀ ਸਿਆਸਤ ਖੜੀ ਕਰ ਸਕਦਾ। ਉਹੀ ਸਾਡੇ ਕੀ ਆ, ਮੈਂ ਕਹਿਣਾ ਵੀ ਅਸਲ ਜਿਹੜਾ ਸਾਡੇ ਗੁਰੂ ਦਾ ਆਸ਼ਾ ਸਾਡੇ ਕੋਲ ਹੈਗਾ, ਠੀਕ ਹੈ ਨਾ, ਉਸੇ ਤੇ ਚੱਲ ਕੇ ਅਸੀਂ ਯਾਰ ਉਸ ਧਰਤੀ ਨੂੰ ਬੌਧਿਕ ਤੌਰ ਤੇ ਕੰਗਾਲ ਕਰਕੇ ਬਹਿ ਗਏ ਜਿਹਦੇ ਉੱਤੇ ਸਭ ਤੋਂ ਵੱਡਾ ਕੀ ਆ ਗਿਆਨ ਪ੍ਰਗਟ ਹੋਇਆ। ਹੁਣ ਸਾਨੂੰ ਲੋਕ ਕਾਮਰੇਡ ਕਹਿ ਦਿੰਦੇ ਆ, ਠੀਕ ਹੈ। ਮੈਂ ਇੱਕੋ ਹੀ ਗੱਲ ਕਹਿਣਾ, ਮੈਂ ਸਿੱਖੀ ਨੂੰ ਬਾਈ ਧਰਮ ਨਹੀਂ ਮੰਨਦਾ। ਸਿੱਖੀ ਧਰਮ ਨਹੀਂ, ਸਿੱਖੀ ਤਾਂ ਸ਼ੁਰੂ ਉੱਥੇ ਹੁੰਦੀ ਹੈ ਜਿੱਥੇ ਧਰਮ ਮੁੱਕ ਜਾਂਦਾ। ਸਭ ਤੋਂ ਵੱਡੀ ਗੱਲ ਕੀ ਆ, ਧਰਮ ਸਾਰੇ ਕੀ ਆ ਮੌਤ ਦਾ ਡਰ ਦਿਖਾਉਂਦੇ ਆ ਤੇ ਲੋਕਾਂ ਨੂੰ ਠੱਗਦੇ ਆ। ਕੋਈ ਧਰਮ ਚੱਕ ਲਓ ਤੁਸੀਂ, ਬੁੱਧ ਨੂੰ ਗਿਆਨ ਕਦੋਂ ਹੋਇਆ? ਜਦੋਂ ਉਹਨੇ ਡੈੱਡ ਬੋਡੀ ਦੇਖੀ। ਹੁਣ ਮਸਲਾ ਇਹ ਸੀ ਵੀ ਜਿੱਥੇ ਜਾ ਕੇ ਕੀ ਆ ਮੌਤ ਦੀ ਗੱਲ ਆ, ਸਾਡੇ ਕੀ ਆ, ਮੈਂ ਕਹਿਣਾ ਵੀ ਸਿੱਖੀ ਦੇ ਵਿੱਚ ਸਭ ਤੋਂ ਵੱਧ ਵਡਿਆਈ ਮੌਤ ਗਈ ਆ। ਤੇ ਸਾਡਾ ਗੁਰੂ ਸਾਹਿਬ ਜਦੋਂ ਵੇਈ ਚੁੱਪ ਕੀ ਆ ਬਾਹਰ ਨਿਕਲਦੇ ਆ, ਕਹਿੰਦੇ ਉਦੋਂ ਬਾਅਦ ਜਾ ਕੇ ਕਿੱਥੇ ਬੈਠੇ ਸੀ? ਮਸਾਣਾ 'ਚ ਜਾ ਕੇ ਬੈਠੇ ਸੀ, ਸਿਵਿਆਂ ਦੇ ਵਿੱਚ। ਸਾਡਾ ਤਾਂ ਧਰਮ ਜਿਹੜਾ ਹੈਗਾ ਮੌਤ ਤੋਂ ਬਾਅਦ ਸ਼ੁਰੂ। ਮੈਂ ਕਿ ਜਿਹੜੀ ਧਰਮ ਨਹੀਂ, ਮੈਂ ਕਹੂੰਗਾ ਧਰਮ ਬੜੀ ਛੋਟੀ ਚੀਜ਼ ਆ, ਸਿੱਖੀ ਧਰਮ ਨਹੀਂ ਹੈ। ਸਿੱਖੀ ਦਾ ਪੂਰੀ ਦੁਨੀਆ ਦੇ ਵਾਸਤੇ ਇੱਕ ਗੁਰੂ ਸਾਹਿਬ ਨੇ ਕੀ ਆ ਫਲਸਫਾ ਦਿੱਤਾ, ਉਹ ਫਲਸਫੇ ਦੇ ਉੱਤੇ ਚੱਲ ਕੇ ਮੈਂ ਕਹਿਣਾ ਵੀ ਬੰਦਾ ਰੱਬ ਨੂੰ ਪਾ ਸਕਦਾ। ਸਾਡਾ ਗੁਰੂ ਕੀ ਹੁੰਦਾ? ਜਿਹੜਾ ਰੱਬ ਨੂੰ ਮੇਲ ਕਰਾਉਂਦਾ। ਤਾਂ ਸਾਡੇ ਗੁਰੂ ਨੇ ਇੱਕ ਉਹ ਫਲਸਫਾ ਦਿੱਤਾ ਜਿਹਦਾ ਕੋਈ ਤੋੜ ਹੀ ਹੈ ਨਹੀਂ ਯਾਰ, ਠੀਕ ਹੈ ਨਾ। ਤੇ ਉਹ ਜਿਹੜੀ ਸਿੱਖੀ ਹੈਗੀ ਆ ਉਹ ਗੁਰੂ ਗ੍ਰੰਥ ਸਾਹਿਬ ਦੇ ਰੂਪ 'ਚ ਜੋ ਪ੍ਰਗਟ ਹੋਈ ਆ, ਠੀਕ ਹੈ ਨਾ। ਮੈਂ ਕਹਿਣਾ ਸਾਡੇ ਗੁਰੂ ਨੇ ਯਾਰ ਜਿੱਥੇ ਜਿੱਥੇ ਜਾ ਗਏ, ਜਿੱਥੋਂ ਵੀ ਉਹਨਾਂ ਨੂੰ ਮੈਂ ਕਿ ਜੋ ਚੀਜ਼ ਸੀਗੀ, ਠੀਕ ਹੈ ਨਾ, ਉਹਨਾਂ ਸਾਰੇ ਬੰਦਿਆਂ ਨਾਲ ਡਾਇਰੈਕਟ ਡਿਬੇਟ ਕੀਤੀ। ਅੱਜ ਬਥੇਰੇ ਬੰਦੇ ਕਮੈਂਟ ਕਰਨਗੇ, ਮੈਂ ਕਹਿਣਾ ਵੀ ਜੇ ਬਾਬੇ ਨਾਨਕ ਦੇ ਸਕੇ ਹੈਗੇ ਹੋ, ਮੈਂ ਉਹੀ ਗੱਲ ਕਰਦਾ ਵੀ ਗਾਂਧੀ ਦੇ ਤੀਜੇ ਬਾਂਦਰ ਅਸੀਂ ਮੈਂ ਕਿ ਜਿਹੜੇ ਹੈਗੇ ਨਾ ਮਾੜਾ ਬੋਲਣ ਵਾਲੇ, ਹੁਣ ਮਾੜਾ ਬੋਲਣ ਵਾਲੇ ਬਥੇਰੇ ਕਮੈਂਟ ਕਰਨਗੇ। ਮੈਂ ਕਹਿਣਾ ਬਾਦਲੀਲ ਗੱਲ ਕਰ ਲਓ ਇੱਕ ਤਰੀਕ ਨੂੰ ਆ ਕੇ, ਜਿਹਦੇ ਕੋਲੇ ਕੋਈ ਦਲੀਲ ਹੈਗੀ ਆ, ਠੀਕ ਹੈ ਨਾ। ਮੈਂ ਇਸੇ ਕਰਕੇ ਸਾਰਿਆਂ ਨੂੰ ਬੇਨਤੀ ਕਰਦਾ, ਸਾਰਿਆਂ ਦੇ ਮੈਂ ਕਿ ਚਰਨਾਂ 'ਚ ਬੇਨਤੀ ਆ ਵੀ ਜੇ ਤੁਸੀਂ ਕੋਈ ਬਾਂਹ ਖੜੀ ਕਰਨ ਦਾ ਮਾਦਾ ਰੱਖਦੇ ਹੋ, ਜਿਹਦਾ ਇਕੱਲੀਆਂ ਗੱਲਾਂ ਵਾਲੇ ਹੋ, ਫਿਰ ਤਾਂ ਕਿਤੇ ਆਉਣ ਦੀ ਲੋੜ ਨਹੀਂ। ਨਹੀਂ ਸੰਪਰਕ ਕਰਕੇ ਦੱਸ ਦਿਓ ਪਹਿਲਾਂ ਤਾਂ ਕਿ ਪ੍ਰਬੰਧ ਸਹੀ ਤਰੀਕੇ ਨਾਲ ਹੋ ਸਕੇ। ਇਕਿਆਸੀ ਚਾਰ ਸੌ ਛਿਆਹਠ ਛਿਆਨਵੇਂ ਇੱਕ ਚੁਤਾਲੀ ਤੇ ਚੁਰਾਨਵੇਂ ਛੇ ਸੌ ਛੱਤੀ ਅਠੱਤੀ ਇੱਕ ਸੌ ਪੰਜ, ਇਹਨਾਂ ਨੰਬਰਾਂ ਤੇ ਪਹਿਲਾਂ ਦੱਸ ਜ਼ਰੂਰ ਦਿਓ ਜਿਹੜੇ ਬਾਂਹ ਖੜੀ ਕਰਨ ਵਾਲੇ ਆ। ਤੇ ਜਿਹੜੇ ਬਾਂਹ ਨਹੀਂ ਖੜੀ ਕਰਨ ਵਾਲੇ, ਮੈਂ ਜਿਹੜੀ ਮੈਂ ਉਂਗਲ ਲਾਉਣ ਦੀ ਗੱਲ ਕੀਤੀ, ਜਿਹੜੀ ਉਂਗਲ ਲਾਈ ਅੱਜ, ਠੀਕ ਹੈ ਨਾ, ਇਹ ਤੁਸੀਂ ਉਂਗਲੀ ਗਾਹਾਂ ਤੁਸੀਂ ਉਂਗਲੀ ਲਾ ਦਿਓ, ਮੇਰਾ ਮਤਲਬ ਸ਼ੇਅਰ ਦੇ ਬਟਨ ਤੇ ਦੱਬ ਦਿਓ ਜਿਹੜੀ ਅੱਜ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਆ। ਜੇ ਇੰਨਾ ਕੁ ਮਾਦਾ ਵੀ ਨਹੀਂ ਰੱਖਦੇ ਫਿਰ ਬਾਈ ਆਪਾਂ ਕੀ ਆ, ਮੈਂ ਕਹਿਣਾ ਕੁਝ ਕਰਨ ਜੋਗੇ ਨਹੀਂ ਜੇ ਤੁਸੀਂ ਸ਼ੇਅਰ ਵੀ ਨਹੀਂ ਕਰ ਸਕਦੇ।
ਜੀ ਬਾਈ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।
ਸੋ ਮੇਰੇ ਨਾਲ ਬਾਈ rupinder ਹੋਰੀ ਸੀ। ਤੁਸੀਂ ਜੁੜੇ ਰਹੋ R M B television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।